ਹੈ। ਹੁਣ ਇਹਦੇ ਫਿਰ ਮੂਰੇ ਲੱਗ ਗਿਆ ਵੀ 90 HP ਹੈ।
ਇਹ 90 HP Kirloskar engine, turbo engine ਹੈ ਜੀ।
ਠੀਕ ਹੈ।
ਇਹ ਲਾਤਾ ਜੀ।
ਹਲੇ ਤੱਕ ਟਰੈਕਟਰ ਨੇ ਆਵਾਜ਼ ਨਹੀਂ ਬਦਲੀ ਗਈ, ਉਵੇਂ ਚੱਲੀ ਜਾਂਦਾ ਚੁੱਪ ਜਿਹਾ।
ਕੰਪਨੀ ਤੋਂ ਬਹੁਤ ਜ਼ਿਆਦਾ ਡਰਦੇ ਹੁੰਦੇ ਆ ਆਪਾਂ, ਅੱਗੇ ਵੱਧ ਕੇ ਕੰਮ ਕਰ ਦਿੰਦੇ ਹਾਂ।
ਬਿਲਕੁਲ, ਹਾਂ।
ਇੱਕ ਜੇ ਕੰਪਨੀ 200 ਤੋਂ ਪੱਤੀ ਲਾਉਂਦੀ, ਆਪਾਂ ਘੱਟੋ ਘੱਟ 500 ਤੇ ਲਾਉਂਦੇ ਹਾਂ ਉੱਥੇ।
ਬਿਲਕੁਲ ਸਹੀ।
ਆਪਣਾ ਮਨ 'ਚ ਧੜਕੂ ਹੁੰਦਾ ਨਾ। 8-10 ਲੱਖ ਦਾ ਟਰੈਕਟਰ ਲਿਆਉਂਦੇ ਆ ਹੋਲੈਂਡ, ਉਹਨੂੰ ਮੋਡੀਫਾਈ ਕਰਾਤਾ, ਜ਼ੋਰ ਨਹੀਂ ਮਾਰਦਾ, ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਗਾ।
ਹੂੰ ਹੂੰ ਹੂੰ
ਸਾਡੇ ਵਰਗਾ ਬੋਰ ਕਰਦੇ ਜੇ ਉਹਨੂੰ ਜ਼ੋਰ ਨਹੀਂ ਮਾਰਦਾ, ਯਾਰ ਇਹਨੂੰ ਤਾਂ ਕੰਮ ਨਹੀਂ ਕਰਨਾ ਆਉਂਦਾ। ਇਹ ਚੀਜ਼ਾਂ ਹੁੰਦੀਆਂ, ਇਹ ਡਿੱਕ ਮਾਰ ਆਮ ਬੰਦੇ ਤੇ ਜ਼ਿਆਦਾ ਹੋ ਜਾਂਦੀ ਥੋੜ੍ਹੀ।
ਹੂੰ।
ਸਾਡਾ ਜਿਹੜਾ ਕੰਮ ਹੁੰਦਾ ਕਾਫੀ ਬੰਦੇ ਦੇ ਹੱਥ 'ਚ ਹੁੰਦਾ, ਜਿਵੇਂ ਡੀਜ਼ਲ ਪੰਪ ਵਾਲੇ ਦੇ ਹੱਥ 'ਚ, ਖਰਾਦ ਵਾਲੇ ਦੇ ਹੱਥ 'ਚ।
ਬਿਲਕੁਲ ਬਿਲਕੁਲ।
ਸਾਡੀ ਤਾਂ ਕੰਮ ਹੁੰਦਾ ਵੀ ਇੰਨਾ ਕਿ ਇਹਨੂੰ ਸਾਫ਼ ਸੁਥਰਾ ਧੋ ਕੇ ਫਿਟਿੰਗ ਕਰ ਦਿਓ, ਇਹਦੀ ਸੈਟਿੰਗ ਕਰ ਲਓ।
ਤੇ ਇਹ ਟਰੈਕਟਰ ਕਿਸੇ ਨੇ ਲੈਣਾ ਹੋਵੇ ਬਾਈ ਤਾਂ ਇਹ ਵੀ ਤੁਹਾਨੂੰ ਭਾਅ ਦੇ ਵਿੱਚ ਮਿਲ ਜਾਣਾ, ਬਹੁਤ ਹੀ ਭਾਅ ਦੇ ਵਿੱਚ। ਜਿਵੇਂ 75 HP ਆ, ਸਾਰਾ ਹੱਥ ਇਹਦੇ ਤੇ ਫਿਰਿਆ, ਤੁਹਾਨੂੰ ਰੁਪਈਆ ਨਹੀਂ ਲੱਗਣਾ ਜਾ ਕੇ।
ਸਟੀਅਰਿੰਗ ਮਸ਼ੀਨ ਨਵੀਂ ਲੱਗੀ ਹੈ, ਬ੍ਰੇਕਾਂ ਦਾ ਕੰਮ ਨਵਾਂ, PTO 6 ਚ ਰਹੀ ਹੈ, ਨਵੇਂ ਮਾਡਲ ਦਾ ਗੇਅਰ ਇਹਦਾ ਕਰਿਆ।
ਠੀਕ ਹੈ। ਠੀਕ ਹੈ। ਜਿਹੜਾ ਆਹ ਸਵਰਾਜ ਦਾ ਇੰਜਣ ਹੈ, ਇਹ ਸੇਲ ਕਰ ਦੇਣਾ?
ਇਹ ਸੇਲ ਹੈ ਜੀ, 12 ਮਾਡਲ ਇੰਜਨ ਹੈ, ਬਿਲਕੁਲ ਓਕੇ ਜੀ।
ਠੀਕ ਹੈ।
ਇਹ 80 ਹਾਰਸ ਪਾਵਰ ਹੋਇਆ ਵਾ ਜੀ, ਇਹ ਬਿਲਕੁਲ ਓਕੇ ਇੰਜਨ ਹੈ, ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਜੀ।
ਠੀਕ ਹੈ।
ਆਪਾਂ ਨੂੰ ਇਹ ਮੰਨ ਲਓ ਵੱਡੇ ਇੰਜਨ ਲਾਉਂਦੇ ਨੂੰ ਹੋ ਗਏ 6-7 ਸਾਲ ਹੋ ਗਏ ਉਹਨੂੰ ਕਰਦੇ ਨੂੰ।
ਠੀਕ ਹੈ। ਤੇ ਉਦੋਂ ਦੇ ਹੁਣ ਤੱਕ ਕੋਈ ਲਾਂਭਾ ਨਹੀਂ?
ਹਾਂ, ਚੱਲੀ ਬਹੁਤ ਵਧੀਆ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਦੀ, ਸਾਰੇ ਵਧੀਆ ਚੱਲੀ।
ਠੀਕ ਹੈ। ਠੀਕ ਹੈ ਬਾਈ। ਤੇ ਦੇਖੋ ਤੇ ਯੂਪੀ ਤੋਂ 1200 ਕਿਲੋਮੀਟਰ ਤੇ ਇੱਥੇ ਆਏ ਆ ਬਾਈ, ਪੁਲਿਸ ਵਾਲੇ ਆ ਜੀ। ਵਾਹ ਜੀ ਵਾਹ ਬਾਈ ਸਾਹਿਬ, ਕੀ ਬਾਤ ਹੈ।
इतनी सफाई से तो हम तो जानते हैं कि पूरे भारत में नहीं कहीं होती होगी।
ਕੋਈ ਆਵਾਜ਼ ਨਹੀਂ ਬਦਲਦਾ ਮਿੱਤਰੋ।
ਹਲੇ ਤੱਕ ਟਰੈਕਟਰ ਨੇ ਆਵਾਜ਼ ਨਹੀਂ ਬਦਲੀ ਗਈ, ਉਵੇਂ ਚੱਲੀ ਜਾਂਦਾ ਚੁੱਪ ਜਿਹਾ, ਕਿਉਂਕਿ ਵਾਧੂ ਖੜਕਾਟ ਨਹੀਂ ਬਣਾਇਆ ਗਿਆ। ਇੱਥੋਂ ਪਤਾ ਲੱਗਦਾ ਕੰਮ ਵਾਲੇ ਬੰਦਿਆਂ ਨੇ ਤਿਆਰ ਕਰਾਇਆ ਇਹ, ਨਹੀਂ ਤਾਂ ਟਰੈਕਟਰ ਖੜਕਾ ਬਹੁਤ ਕਰਦੇ, ਜਿਵੇਂ ਆਪਣਾ ਵੀ ਕਰਦਾ ਮੰਨ ਲਓ ਆਹ ਪਾਈਪ ਤੇ ਐ ਚੁੱਪ ਕੀਤਾ ਟਰੈਕਟਰ ਚੱਲੀ ਜਾਂਦਾ, ਟਾਇਰਾਂ ਨੂੰ ਫੁੱਲ ਗੇੜਾ ਪਾਈ ਆਉਂਦਾ। ਕੋਈ ਨਹੀਂ ਬਾਹਰ ਕੱਢ ਲਾ, ਨਹੀਂ ਤਾਂ। ਕਿੰਨੇ RPM ਤੇ ਚਲਾਇਆ ਬਾਈ?
ਇੱਥੇ ਕਿ ਸੀਗਾ 17 18 2000 ਥੱਲੇ ਸੀਗਾ।
ਠੀਕ ਆ।
ਇੱਥੇ ਬਾਕੀ ਇਹ ਮੀਟਰ ਇਹ ਨਾ ਇਲੈਕਟ੍ਰੋਨਿਕ ਲਾਇਆ ਪਿਆ, ਕੰਬਾਈਨ ਵਾਲਾ, ਇਹਦੇ ਨਾਲ ਕੋਈ ਬੜਾ ਮੈਚ ਨਹੀਂ ਖਾਂਦਾ ਚੱਕਰ।
ਅੱਛਾ, ਇਹਦਾ ਆਈਡੀਆ ਹੀ ਆ।
ਆਈਡੀਆ ਦਾ 1500 ਚੱਕਰ ਸੀ ਮੇਰੇ ਹਿਸਾਬ ਨਾਲ।
ਠੀਕ ਆ, ਠੀਕ ਠੀਕ ਆ।
ਛੱਡਦੀ।
हाँ जी, नमस्कार भाई साहब।
हाँ नमस्कार भाई साहब, नमस्कार। और क्या हाल चाल है?
थोड़ा पहले से ही माफ़ी मांग लेते हैं कि हमको हिंदी बहुत ही अच्छी नहीं आती, ते आप कोशिश करना हमारी बात समझने के लिए।
नहीं नहीं, अच्छी आती है, कोई दिक्कत नहीं है। नहीं नहीं, ठीक है।
और दर्शक वीरों से भी हम क्षमा चाहते हैं कि हमारी हिंदी को एडजस्टेबल कर लें।
नहीं नहीं, ठीक है, आपकी भाषा समझ में आ रही है, कोई दिक्कत नहीं है।
हाँ जी, हाँ जी। भाई साहब अपना शुभ नाम बताएं जी।
मेरा सुभाष चंद्र मौर्य नाम है।
ठीक है जी, अपना एड्रेस जी?
मेरा एड्रेस संत कबीर उत्तर प्रदेश, संत कबीर नगर ज़िले के रहने वाले हैं।
उत्तर प्रदेश। ठीक है जी। यहाँ से कितने किलोमीटर दूर आए हो आप?
यहाँ से हम 1200 किलोमीटर दूर से आए हैं।
अच्छा, 1200 किलो।
1200 किलोमीटर।
वो पहले भाई को कैसे जानते थे, वीडियो देखा था?
वीडियो देख करके तो हम जान पाए थे इनको।
ठीक है, फिर भी अच्छा।
फिर मोबाइल से मैंने बात किया, मोबाइल से इनकी बात व्यवहार हमको अच्छी लगी।
तो भाई साहब 1200 किलोमीटर से आप आए और यकीन करने को मन करा आपका कि भाई अच्छे से काम करेगा या नहीं, अच्छा बंदा इतनी दूर से?
नहीं हाँ, तो वीडियो इनकी हमने देखी थी, तो हमें वीडियो देखने से अच्छा लग गया था कि मतलब ये अच्छा काम करते हैं।
थोड़ा आगे आ जाइए आपने।
फिर हम फ़ोन से बात किए, इनकी बात हमको बड़ी अच्छी लगी।
ठीक है भाई, ठीक है,
तो इनसे बात किया हमने, तो हमने कहा हमारा ट्रैक्टर बनवाना है।
ठीक है।
तो भाई ने जो हम ट्रैक्टर हमारा यही ख़रीदे और यही लिए यही बनवाए।
इन्होंने सारा कुछ किया
हाँ, विश्वास हमने पैसे भी डाल दिए इनको, न देखा न जाना था, कुछ नहीं जाना था।
फुल। क्या बात है भाई। क्या आप पंजाब आए हो, पंजाब से काम करवाया और कैसा लगा जी? बढ़िया लगा काम?
हाँ, काम बढ़िया लगा, गाड़ी बहुत अच्छी बन गई है और बढ़िया चल भी रही है।
ठीक है, ठीक है। तो भाई साहब आपने क्या काम क्या लेना है इससे?
इससे भूसा मशीन चलानी है और सुपर सीडर चलानी है इससे,
थ्रेशर चलाना है, सुपर सीडर चलाना है?
सुपर सीडर, हाँ, और भूसा मशीन कंपाइन चलानी है इससे।
ओके, सुपर सीडर और अच्छा कंपाइन, ठीक है, बड्डी वाली कंपाइन, ठीक है, उसके ऊपर चढ़ता है जिसका, ठीक है।
हाँ, बड्डी वाले, हाँ, उसको ऊपर चढ़ता है।
तो आपकी कितने एचपी की डिमांड थी कि इतना एचपी बनाना है?
मैं 90 HP की डिमांड थी, 90 HP का गाड़ी हमारी बनी है,
ठीक, ठीक है। अब लग रहा है अभी 90 HP चल रहा बढ़िया?
बढ़िया चल रहा है,
ठीक है, जितना आपने काम लेना वो करेगा जी।
एकदम करेगा, उससे ज़्यादा काम करेगा।
ठीक है, ठीक है भाई साहब, चलो बहुत बढ़िया, अच्छा लगा आपके पास। तो भाई साहब इसकी जो शो वगैरह भी ये काम रहता है, ये करवा लेते रुक जाते कि टाइम थोड़ा काम है आपके पास?
नहीं, इसमें टाइम नहीं, हमारे इधर समय नहीं, चूँकि हम नौकरी पेशे वाला आदमी हूँ, छुट्टी लेकर के आया हूँ, समय हमारे पास बहुत कम है।
ओके ओके, ठीक है। आप जॉब करते हो?
पुलिस में मैं हूँ।
अच्छा, पुलिस में हो आप, ठीक है जी। तो आपके दूसरे घर वाले करते हैं ये इसके साथ खेती, क्या आप ही करते हो?
हाँ, खेती का काम करते हैं।
नहीं, आप भी खेती करते हो?
देखेंगे
ਅੱਛਾ ਜੀ, ਲਓ ਜੀ, ਕਹਿੰਦੇ ਵਾਹ ਜੀ ਵਾਹ ਬਾਈ ਸਾਹਿਬ, ਕੀ ਬਾਤ ਹੈ।
तो
ਠੀਕ ਹੈ ਜੀ, ਬਾਈ ਗਵਰਨਮੈਂਟ ਜੌਬ ਤੇ ਨੇ ਤੇ ਦੇਖੋ ਤੇ ਯੂਪੀ ਤੋਂ 1200 ਕਿਲੋਮੀਟਰ ਤੇ ਇੱਥੇ ਆਏ ਆ ਬਾਈ, ਪੁਲਿਸ ਵਾਲੇ ਆ ਜੀ। ये जो रहता है काम डेंटिंग पेंटिंग वहाँ से कराओगे?
हाँ, हमारे इधर गोरखपुर में बहुत बढ़िया डेंट पेंट होती है,
वो अपनी नाले मर्जी से करवा लोगे?
करवा लेंगे हम। हाँ,
हाँ, सोहना सुनखा बना लोगे इसको। थ्रेशर पर चलने के लिए परफेक्ट हो गया ट्रैक्टर।
परफेक्ट हो गया, एकदम बढ़िया हो गया।
ठीक है, ठीक। आपने इसको जुताई बोल देते हैं मेरा ख्याल आपके, है ना?
हाँ,
जुताई करके देखी है कल्टीवेटर से?
कल्टीवेटर से जोताई करके हमने देखी है, बहुत अच्छी चल रही थी और लोड बहुत बढ़िया ले रही है।
ठीक है, ठीक है,
हाँ, इंजन बहुत दमदार है, बहुत अच्छा है।
ठीक है भाई साहब, चलो बढ़िया हुआ जी। आपके पास पहले भी ट्रैक्टर है जी?
हाँ, पहले ट्रैक्टर है हमारे, ट्रैक्टर हमारे पास स्वराज सन 84 से आता रहा है, हम जुड़े हैं।
ठीक है जी, ठीक है, स्वराज से ही जुड़े हो आप।
ये हमारी स्वराज 8वीं गाड़ी है।
अच्छा, 8वीं गाड़ी है स्वराज।
जी जी, नमस्कार भाई।
ਚਲੋ ਠੀਕ ਹੈ ਬਾਈ ਸਾਹਿਬ, ਬਹੁਤ ਬਹੁਤ ਧੰਨਵਾਦ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਮਾਨ ਸਾਹਿਬ, ਤੁਸੀਂ ਲਾਓ ਹੁਣ ਮਾਈਕ ਤੇ ਆਪਣੀ ਟੁੱਟੀ ਫੁੱਟੀ ਹਿੰਦੀ ਨਾਲ ਮੈਂ ਕੁਛ ਨਾ ਕੁਛ ਤਾਂ ਟਰੈਕਟਰ ਬਾਰੇ ਦੱਸਿਆ ਤੇ ਬਾਕੀ ਹੁਣ ਤੁਸੀਂ ਦੱਸਿਓ। ਤੇ ਬਾਕੀ ਵੀਰੋ ਚੱਲੀ ਜਾਂਦਾ ਬਾਈ ਹੋਰਾਂ ਦਾ ਪੈਕਿੰਗ ਪੂਕਿੰਗ ਕਰੀ ਜਾਂਦੇ ਵਿਚਾਰੇ। 1200 ਕਿਲੋਮੀਟਰ ਜਾਣਾ, ਕਿਹੜਾ ਨੇੜੇ ਤੇੜੇ ਜਾਣਾ, ਤੇ ਦਿਨ ਕਾਫੀ ਲੱਗ ਜਾਣੇ, ਕਹਿੰਦੇ 2 ਦਿਨ ਲੱਗ ਜਾਣੇ ਸਾਨੂੰ, 2-3 ਦਿਨ ਲੱਗ ਜਾਏਂਗੇ। ਹਾਂਜੀ ਬਾਈ ਜੀ, ਸਵਾਗਤ ਕਰਦੇ ਹਾਂ ਤੁਹਾਡਾ ਜੀ ਅੱਜ ਨਵੀਂ ਵੀਡੀਓ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੇ ਇਹ ਬਾਈ ਉਹੀ ਘੋੜਾ ਜਿਹੜੇ ਬਾਰੇ ਆਪਣੇ ਦੇ ਟਰੈਕਟਰ ਦੇ ਨਾਲ ਖੜਾਈ ਤੇ ਆਪਾਂ ਕਹਿੰਦੇ ਅੱਗੇ ਕਢਾਈਆਂ ਲੱਗਣਾ ਹਨਾ, ਉਹੀ ਹੈ।
ਹਾਂਜੀ, ਇਹ ਉਹੀ ਹੈ ਜੀ, ਉਹੀ ਹੈ ਜੀ।
ਹੁਣ ਇਹਦੇ ਫਿਰ ਮੂਹਰੇ ਲੱਗ ਗਿਆ ਵੀ 90 HP ਹੈ।
ਹਾਂਜੀ, ਇਹ 90 HP Kirloskar engine, turbo engine ਹੈ ਜੀ।
ਠੀਕ ਹੈ।
ਇਹ ਲਾਤਾ ਜੀ।
ਤੇ ਇਹ ਬਾਈ ਹੁਣ ਆਪਾਂ ਪੰਜਾਬੀ ਦੇ ਵਿੱਚ ਵੀ ਦੱਸ ਦਈਏ ਵੀ ਇਹਦਾ ਆਪਾਂ ਕੀ ਕੀ ਕੰਮ ਕਰਿਆ ਵੀ ਮੂਹਰੋਂ ਲਾ ਕੇ।
ਇਹਨੂੰ ਆਪਾਂ ਜਰਨਲ ਕਹਿ ਸਕਦੇ ਹਾਂ, A to Z, ਅਗਲੇ ਫਰੰਟ ਐਕਸਲ ਤੋਂ ਲੈ ਕੇ ਪਿੱਛੋਂ ਤੱਕ ਜੀ।
ਠੀਕ ਹੈ।
ਹਾਂਜੀ, ਇਹ ਸਾਦਾ ਸੀ ਪਹਿਲਾਂ, ਪਾਵਰ ਨਹੀਂ ਸੀਗਾ।
ਅੱਛਾ,
ਇਹਨੂੰ ਪਾਵਰ ਸਟੀਅਰਿੰਗ ਬਣਾਇਆ ਗਿਆ, ਪਲੱਸ ਨਾਲ ਦੇਗੀ ਚੁੱਲ੍ਹੇ ਨਾਲ, ਨਵੇਂ ਮਾਡਲ ਦਾ ਚੁੱਲ੍ਹਾ ਲਾਇਆ ਇਹ।
ਠੀਕ ਹੈ, ਠੀਕ ਹੈ ਬਾਈ,
ਇੰਜਨ ਇਹਦਾ ਬਿਲਕੁਲ ਡੈੱਡ ਲਿਆ ਸੀ, ਅਸੀਂ ਓਵਰਹਾਲ ਕੀਤਾ।
ਠੀਕ ਹੈ,
ਇਹ ਰਿਵਰਸ PTO ਨਹੀਂ ਸੀ, ਰਿਵਰਸ ਗੇਅਰ ਕੀਤਾ ਇਹਨੂੰ, ਰਿਵਰਸ PTO।
ਠੀਕ ਹੈ। ਥੋੜ੍ਹਾ ਜਿਹਾ ਉੱਚੀ ਬੋਲੇ ਬਾਈ ਚੰਗਾ।
ਤੇ ਇੱਕ ਇਹਨੂੰ 3 ਸਪੀਡ ਲਾਇਆ ਆਪਾਂ ਗੇਅਰ।
ਠੀਕ ਹੈ, 3 ਸਪੀਡ ਕਰਤਾ। ਉਹ ਬਾਈ ਹੋਰੀ ਕਹਿੰਦੇ ਸੁਪਰ ਸੀਡਰ ਤੇ ਚਲਾਉਣਾ, ਤਾਂ ਉਹਦੇ ਵਾਸਤੇ ਬਾਈ ਨੇ 3 ਸਪੀਡ ਕੀਤਾ ਇਹਨੂੰ।
ਹਾਂ ਹਾਂਜੀ
ਤੇ ਪਾਵਰ ਸਟੀਅਰਿੰਗ ਵੀ ਹੁਣ ਕਰਿਆ। ਤੇ ਬਾਈ ਇਹਦਾ ਜਿਹੜਾ ਪਿਛਲਾ ਹਿੱਸਾ ਇਹ ਸਾਰਾ ਕੁਝ ਇੱਥੋਂ ਹੀ ਲਿਆ ਤੁਸੀਂ?
ਹਾਂਜੀ, ਇਹ ਟਰੈਕਟਰ ਹੀ ਖਰੀਦਿਆ ਸਾਰਾ ਇੱਥੇ, ਟਰੈਕਟਰ ਹੀ ਖਰੀਦਿਆ ਮੈਂ।
ਅੱਛਾ, ਬਣਿਆ ਬਣਾਇਆ ਟਰੈਕਟਰ ਖਰੀਦਿਆ ਜੀ। ਇਹ ਬਾਈ ਹੋਰਾਂ ਨੇ ਕਿਹਾ ਸੀ ਵੀ ਟਰੈਕਟਰ ਖਰੀਦ ਕੇ।
ਹਾਂਜੀ, ਇਹਨਾਂ ਨੇ ਫੋਨ ਕਰਿਆ ਸੀ, ਕਹਿੰਦੇ ਕੋਈ ਟਿਕਟ ਸਾਨੂੰ ਦਿਓ, ਕਹਿੰਦੇ ਬਣਾ ਕੇ ਕੋਈ।
ਅੱਛਾ,
ਤੇ ਪਹਿਲਾਂ ਤਾਂ ਅਸੀਂ ਕਬਾੜ ਚੋਂ ਲੈਣ ਦੀ ਸੋਚ ਰਹੇ ਸੀਗੇ, ਫਿਰ ਉਸ ਤੋਂ ਬਾਅਦ ਕਬਾੜ ਚੋਂ ਨਹੀਂ ਲੈਣਾ ਅਸੀਂ ਚੰਗਾ ਨਹੀਂ ਸਮਝਿਆ, ਫਿਰ ਅਸੀਂ ਟਰੈਕਟਰ ਖਰੀਦਣ ਦੀ ਸੋਚਿਆ ਵੀ ਇਹਦੇ ਕਾਪੀ ਕਾਗਜ਼ ਸਾਰੇ ਕੁਛ ਆਪਣੇ ਕੋਲ ਹੈਗੇ ਨੇ।
ਠੀਕ ਹੈ ਬਾਈ, ਠੀਕ ਹੈ ਜੀ,
ਹਾਂ, ਇਹ ਫੁੱਲ ਲੈ ਕੇ ਇਹਦਾ ਇੰਜਨ ਆਪਾਂ ਸੇਲ ਕਰਤਾ।
ਠੀਕ ਹੈ,
ਇਹਦੇ ਜਿੰਨੇ ਕੰਮ ਕਮੀ ਸੀ ਸਾਰੀ ਕੱਢਤੀ ਆਪਾਂ ਇਹਦੀ।
ਠੀਕ ਹੈ। ਜਿਹੜਾ ਬਈ ਆਪਾਂ ਪਹਿਲਾਂ ਟਰੈਕਟਰ ਲਿਆ ਹਨਾ, ਉਹਦਾ ਪਿਛਲਾ ਹਿੱਸਾ ਹੁਣ ਉਹ ਕਿੰਨੇ ਮਾਡਲ ਦਾ ਪਿਛਲਾ ਹਿੱਸਾ ਜੀ?
ਇਹ 8 ਮਾਡਲ ਟਰੈਕਟਰ ਹੈ ਜੀ।
ਅੱਛਾ, 8 ਮਾਡਲ ਦਾ ਲਿਆ। ਤੇਲ 'ਚ ਬ੍ਰੇਕਾਂ ਲਿਆ ਇਹ?
ਹਾਂ, ਇਹ ਸਾਦਾ ਸੀ, ਤੇਲ ਨਹੀਂ ਸੀ, ਤੇਲ ਬ੍ਰੇਕਾਂ ਕਰੀਆਂ ਆਪਾਂ ਇਹਨੂੰ।
ਅੱਛਾ, ਤੇਲ ਬ੍ਰੇਕਾਂ ਬਾਅਦ 'ਚ ਕਰ ਲਈਆਂ।
ਹਾਂ, ਤੇਲ ਬ੍ਰੇਕਾਂ ਕਰੀਆਂ।
ਠੀਕ ਹੈ ਜੀ। ਤੇ ਇਹ ਬਈ ਹੁਣ 90 HP engine ਲੱਗਿਆ ਤੇ ਮਗਰੋਂ ਹਿੱਸੇ ਹਿੱਸੇ ਨੂੰ ਕੋਈ ਪ੍ਰੋਬਲਮ
ਕੁਛ ਨਹੀਂ ਹੁੰਦਾ ਬਾਈ, ਅੱਗੇ ਚੱਲੀ ਜਾਂਦੇ ਬਥੇਰੇ ਟਰੈਕਟਰ।
ਤੁਹਾਡੇ ਬਈ? ਪਹਿਲਾਂ ਟਰੈਕਟਰ ਕਦੋਂ ਤੋਂ ਕਰ ਰਹੇ ਹੋ ਜੀ ਤੁਸੀਂ ਇਹ?
ਆਪਾਂ ਨੂੰ ਇਹ ਮੰਨ ਲਓ ਵੱਡੇ ਇੰਜਨ ਲਾਉਂਦੇ ਨੂੰ ਹੋ ਗਏ 6-7 ਸਾਲ ਹੋ ਗਏ ਉਹਨਾਂ ਕਰਦੇ ਨੂੰ।
ਠੀਕ ਹੈ, ਤੇ ਉਦੋਂ ਦੇ ਹੁਣ ਤੱਕ ਕੋਈ ਲਾਂਭਾ ਨਹੀਂ?
ਹਾਂ, ਚੱਲੀ ਬਹੁਤ ਵਧੀਆ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਦੀ, ਸਾਰੇ ਵਧੀਆ ਚੱਲਦੇ।
ਠੀਕ ਹੈ। ਤੇ ਬਾਈ ਬਾਕੀ ਜਿਵੇਂ ਇਹਦੇ ਸਪੋਰਟ ਲਾਉਣੇ ਹੁੰਦੇ, ਇਹਦੇ ਲੋੜ ਨਹੀਂ ਹੈਗੀ ਲਾਉਣ ਦੀ?
ਨਹੀਂ, ਇਹਦੇ ਲਾਉਣਗੇ, ਇਹਨਾਂ ਦਾ ਕੋਈ ਯਾਰ ਦੋਸਤ ਹੈ, ਗੁਰਬਾਜ ਬਾਈ, ਕੀ ਨਾਂ ਗੁਰਬਾਜ,
ਠੀਕ ਹੈ, ਠੀਕ ਹੈ,
हाँ, गुरुवार।
ਉਹਨਾਂ ਤੋਂ ਮਸ਼ੀਨ ਬਣਾਈ ਹੈ ਨਵੀਂ ਇਹਨਾਂ ਨੇ, ਇਹਨਾਂ ਦਾ ਯਾਰ ਦੋਸਤ ਆ। ਉਹ ਕਹਿੰਦੇ ਵੀ ਸਾਡੇ ਕੋਲ ਲਿਆਓ, ਅਸੀਂ ਇਹ ਪੰਪਰ ਪੰਪਰ ਅਸੀਂ ਲਾ ਕੇ ਦੇਵਾਂਗੇ ਸਾਰਾ।
ਓਕੇ ਓਕੇ ਓਕੇ। ਨਾਲੇ ਉਹ ਮਸ਼ੀਨ ਦੇ ਹਿਸਾਬ ਨਾਲ ਵੀ ਆਪਦੇ ਲਾ ਲੈਣੇ।
ਆਹੋ, ਆਪਦੀ ਕਟਿੰਗ ਕਰ ਦੇਣਗੇ ਸਾਰਾ ਕੁਛ।
ਬਿਲਕੁਲ ਬਿਲਕੁਲ, ਠੀਕ ਹੈ ਠੀਕ ਹੈ। ਬਾਕੀ ਜੋ ਬਈ ਇਹਦਾ ਕੰਮ ਕਾਰ ਰਹਿੰਦਾ ਇਹ ਬਾਈ ਹੋਰੀ ਉੱਥੇ ਕਰਾਉਣਗੇ।
ਹਾਂ, ਇਹਦਾ ਮੰਨ ਲਓ ਜੇ ਪੇਂਟ ਰਹਿੰਦਾ, ਇਹਨਾਂ ਨੇ ਪੇਂਟ ਉੱਥੇ ਕਰਾਉਣਾ, ਇਹਦੀ ਸ਼ੋਅ ਲੰਮੀ ਕਰਾਉਣਗੇ ਉੱਥੇ ਕਰਾਉਣਗੇ, ਇਹਦੇ ਟਾਇਰ ਨਵੇਂ ਪਾਉਣੇ ਉੱਥੇ ਜਾ ਕੇ ਪਾਉਣੇ, ਇਹ ਆਪਦੇ ਏਰੀਏ 'ਚ ਉੱਥੇ ਕਰਾਉਣਾ ਇਹਨਾਂ ਦਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ
ਆਪਣਾ ਮਕੈਨੀਕਲ ਕੰਮ ਮੰਨ ਲਓ ਸਾਰਾ ਹੋ ਗਿਆ ਇਹਦਾ ਨਿਬੜ ਗਿਆ।
ਠੀਕ ਹੈ। ਇਹਦਾ ਅਗਲਾ ਹਿੱਸਾ ਕਾਹਦਾ ਬਈ ਆਹ?
ਇਹ ਸਵਰਾਜ ਦਾ ਹਿੱਸਾ ਜੀ, ਟੋਟਲੀ ਸਵਰਾਜ ਦਾ, ਇਕੱਲਾ ਇੰਜਨ ਜੇਸੀਬੀ ਦਾ ਜੀ।
ਠੀਕ ਹੈ। ਅੱਛਾ, ਕੱਲਾ ਇੰਜਨ ਹੁਣ ਵਿਚਾਲੇ ਉਹ ਵੀ ਉਹ ਹੈ ਕਲਾਸ ਕਰਦਾ ਜਿਹੜਾ ਮੰਨ ਲਓ ਸਵਰਾਜ 'ਚ ਵੀ ਆਉਂਦਾ ਹੀ ਹੈ ਕਲਾਸ ਕਰ।
ਕਰਲੋਸ, ਹਾਂ ਕਰਲੋਸ, ਹਾਂ ਆਉਂਦੇ ਕਰਲੋਸ ਕਰੀ ਆ, ਮੋਹਰ ਦੇਖ ਲਓ ਲੱਗੀ ਇਹਦੇ।
ਹਾਂ, ਮੋਹਰ ਦੇਖ ਲਈਏ ਆਪਾਂ।
ਹਾਂ, ਕਰਲੋਸ ਕਰੀ ਆਉਂਦਾ
ਤੇ ਬਾਕੀ ਰੀਨਲ ਵਾਲਾ ਕੰਮ ਹੀ ਹੋ ਗਿਆ, ਕੋਈ ਏਡੀ ਗੱਲ ਨਹੀਂ ਹੈਗੀ ਵੀ ਇੰਜਨ ਹੈ ਨਹੀਂ।
ਨਹੀਂ, ਇਹ 'ਚ ਕੋਈ ਜਗਾੜਬਾਜੀ ਵਾਲਾ ਨਹੀਂ। ਆਹ ਦੇਖੋ, ਆਹ ਹੈਂਡਮੈਂਟ ਬਣਾਏ ਆ ਸਾਡੇ, ਕੋਈ ਜੱਜਮੈਂਟ ਨਹੀਂ ਹੁੰਦੀ ਵੀ ਜਗਾੜ ਬਣਾਇਆ ਕੋਈ, ਇਹ ਸੋਹਣੀ ਫਿਟਿੰਗ ਕਰੀ ਹੈ ਪੂਰੀ।
ਬਿਲਕੁਲ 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 ਮਿੱਤਰੋ, ਕੋਈ ਵੀ ਇੰਜਨ ਹੋਵੇ 4-6 ਸਿਲੰਡਰ ਬਾਈ ਹੋਰੀ ਆਈ ਆਪਦੇ ਹੱਥੀਂ ਪੈਰ ਬਣਾਉਂਦੇ ਆ ਤੇ ਉਵੇਂ ਹੀ ਚੱਲਦੇ ਵਧੀਆ।
ਇਹ ਤਾਂ ਜਦੋਂ ਹਾਂਜੀ, ਜਦੋਂ ਇਹਦਾ ਬੋਨਟ ਇੱਥੇ ਅੱਗੇ ਆ ਗਿਆ ਜੀ, ਤਾਂ ਹੁਣ ਅਸੀਂ ਜੋੜ ਨਹੀਂ ਪਾਇਆ ਸੋਚ ਵਿੱਚ ਇਹਨੂੰ, ਜਦੋਂ ਅੱਗੇ ਆ ਗਿਆ ਤੇ ਬਿਲਕੁਲ ਜੈਨੂਅਨ ਬਣ ਜਾਣਾ ਪੱਲੇ ਲਾ ਕੇ, ਤੇ ਕੋਈ ਦੇ ਦੂੰ ਉਹ ਨਹੀਂ, ਜੱਜਮੈਂਟ ਨਹੀਂ।
ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਇਹ ਟਰਬੋ ਇੰਜਨ ਹੈ ਜੀ।
ਠੀਕ ਹੈ ਜੀ। ਇਹ ਟਰਬੋ ਇੰਜਨ ਬਈ, ਆਪਾਂ ਹੋਰ ਕੋਈ ਇੰਜਨ ਦਾ ਕੁਛ ਐਕਸਟਰਾ Modification ਤਾਂ ਨਹੀਂ ਕਰੀ?
ਨਹੀਂ, ਕੁਛ ਨਹੀਂ, ਜੈਨੂਅਨ ਜੋ ਉਹੀ ਕੀਤਾ ਬਸ।
ਵੀ 90 ਤਾਂ 90 ਹੀ ਆਪਾਂ ਰੱਖਤਾ ਮੇਰੀ।
ਹਾਂ, ਕੋਈ ਟਰਬੋ ਨਾਲ ਛੇੜਖਾਨੀ ਨਹੀਂ, ਕੋਈ ਪੰਪ ਨਾਲ ਛੇੜਖਾਨੀ ਨਹੀਂ।
ਠੀਕ ਹੈ ਬਈ। ਤੇ ਇੱਕ ਬਈ ਇਹਦੀ ਆਵਾਜ਼ ਆ ਜਿਹੜੀ ਉਹ ਸਾਇਲੈਂਟ ਆ, ਉਹ
ਸਾਈਲੈਂਡ ਇਹ ਸਲੈਂਸਰ ਜਾਲੀ ਵਾਲਾ ਜੀ ਇਹ।
ਇਹ ਬਾਈ ਹੋਰਾਂ ਦੀ ਡਿਮਾਂਡ ਸੀਗੀ?
ਹਾਂਜੀ, ਇਹ ਕਹਿੰਦੇ ਆਵਾਜ਼ ਨਹੀਂ ਕਰਨੀ ਚਾਹੀਦੀ, ਇਹ ਤਾਂ ਕਹਿੰਦੇ ਜੀ ਢੋਲਕੀ ਲਾਓ ਜੌਂਡੀਅਰ ਵਾਲੀ, ਉਹ ਅੰਦਰ ਇੰਨੀ ਜਗ੍ਹਾ ਨਹੀਂ ਸੀ, ਉਹ ਲੱਗਦੀ ਨਹੀਂ ਸੀਗੀ ਫਿਰ ਅੰਦਰ, ਉਹ ਅਸੀਂ ਪਾਈਪ ਲਾਤੀ, ਬਹੁਤ ਸੋਹਣੀ ਆਵਾਜ਼ ਆ ਜੀ ਸਾਈਲੈਂਡ ਦੀ।
ਅੱਛਾ ਜਾਂ ਠੀਕ ਹੈ ਠੀਕ ਹੈ। ਹਾਂਜੀ ਹਾਂ, ਇਹ ਬਾਈ ਜਿਵੇਂ ਸੋਨਾਲੀਕਾ ਦੇ ਆਉਂਦੀ ਉਹ ਸਾਇਲੈਂਟ ਪਾਈਪ ਆ ਨਾ ਇਹ।
ਆਹ ਮੰਨ ਲਓ ਹਰ ਇੱਕ ਦੇ ਲੱਗ ਜਾਂਦੀ ਹੈ, ਸੋਨਾਲੀਕਾ ਦੀ ਹੈ ਵੈਸੇ ਪਾਈਪ ਇਹ।
ਠੀਕ ਹੈ, ਓਕੇ ਓਕੇ। ਆ ਵੇਖ ਲਓ ਮਿੱਤਰੋ, ਇਹਦੇ ਵਿੱਚ ਜਾਲੀਆਂ ਤਾਂ ਇਹਦੀ ਆਵਾਜ਼ ਆ ਜਿਹੜੀ ਸਾਇਲੈਂਟ ਚੱਲੂਗਾ, ਕੋਈ ਸਿਰ ਨਹੀਂ ਖਾਂਦਾ ਟਰੈਕਟਰ। ਤੇ ਬਾਕੀ ਬਾਈ ਤੇਲ 'ਚ ਬ੍ਰੇਕਾਂ ਹੋਈਆਂ, ਪਾਵਰ ਸਟੀਅਰਿੰਗ ਆ, ਜਾਣੀ ਸਾਰੇ ਕੱਚ ਕੱਢਤੇ ਇਹਦੇ 'ਚ।
ਹਾਂ, ਡਬਲ ਡਿਸਟ੍ਰੀਬਿਊਟਰ ਲਾਇਆ ਇਹਦੇ, ਤੇਲ ਬ੍ਰੇਕਾਂ, ਲਿਫਟ ਦੀ ਬਦਲੀ ਅਸੀਂ, ਵੱਧ ਕਪੈਸਿਟੀ ਲਾਈ ਹੈ।
ਠੀਕ ਹੈ ਠੀਕ ਹੈ। ਅੱਛਾ, ਲੈਫਟ ਹੀ ਵੱਡੀ ਹੋ ਗਈ।
ਹਾਂ, ਇਹ ਛੋਟਾ ਗੱਡੂ ਟੱਪ ਲਾਤਾ ਇਹਦਾ, ਤੇ ਬਾਕੀ ਇਹਦੀ ਫਿਟਿੰਗ ਸਾਰੀ ਹੋ ਗਈ।
ਠੀਕ ਹੈ ਜੀ। ਚਲੋ ਬਾਈ ਫਿਰ ਆਪਾਂ ਅੱਗੇ ਵੀ ਦਿਖਾ ਦੀ ਵਰਕਸ਼ਾਪ 'ਚ। ਤੇ ਮਿੱਤਰੋ ਇਹਨੂੰ ਤੁਹਾਨੂੰ ਅੱਗੇ ਵੀਡੀਓ 'ਚ ਚੱਲਦਾ ਵੀ ਦਿਖਾਵਾਂਗੇ।
ਆਹ ਪਾਈਪ ਲਾਈਨ ਸਾਡੀ ਖੁਦ ਹੀ ਬਣਾਈ ਹੋਈ ਹੈ ਜੀ।
ਤੇ ਓਕੇ,
ਕਈ ਬੰਦੇ ਰੈਡੀਮੇਡ ਲੈ ਕੇ ਪਾਈ ਜਾਂਦੇ ਨੇ ਵੀਡੀਓ ਵੀ ਅਸੀਂ ਪਾਈਪ ਬਣਾਈ, ਇਹਨੂੰ ਕਹਿੰਦੇ ਬਣਾਈਆਂ ਜੀ, ਕੋਈ ਰੈਡੀਮੇਡ ਨਹੀਂ ਹੈਗੀ ਜੀ।
ਬਿਲਕੁਲ ਬਾਈ, ਠੀਕ ਹੈ। ਹੱਥੀਂ ਆ ਬੈਂਡ ਪਾਏ ਵੇ ਆ।
ਇਹ ਸਾਰੀਆਂ ਪਾਈਪਾਂ ਆਪਣੀ ਹੈਂਡਮੇਡ ਆ ਸਾਰੀਆਂ, ਇਹ ਵੀ ਸਾਰੀਆਂ ਜੋ ਵੀ ਲੱਗੀਆਂ ਇਹਦੇ ਜੀ, ਕਿਉਂਕਿ ਜਿਹੜੀ ਰੈਡੀਮੇਡ ਮਿਲਦੀ ਉਹ 3 ਸੈਂਟਰ ਦੀ ਮਿਲਦੀ, 4 ਸੈਂਟਰ ਦੀ ਨਹੀਂ ਮਿਲਦੀ।
ਠੀਕ ਹੈ, ਓਕੇ,
ਪਰਲੀਆਂ ਪਾਈਪਾਂ ਵੀ ਸਾਡੀਆਂ ਹੈਂਡਮੇਡ ਦਿਖਾਉਣ ਤੈਨੂੰ ਆ।
ਠੀਕ ਹੈ। ਲੈ ਮਿੱਤਰੋ ਕਰੋ ਚੈੱਕ, ਇਹ ਇੰਜਣ ਦੀ ਲੈਂਥ ਥੋੜੀ ਜਿਹੀ ਵੱਡੀ ਹੈ ਤਾਂ ਕਰਕੇ ਹੱਥੀਂ ਬਣਾਈਆਂ ਹੋਈਆਂ, ਇਹ ਸ਼ੋਰਟ ਹੀ ਹੈ।
ਹਾਂ, ਆਹ ਪਾਈਪ ਤੇ ਜਿਹੜੀਆਂ ਸਾਰੀਆਂ ਪਾਵਰ ਦੀਆਂ ਪਾਈਪਾਂ ਜਿਹੜੀਆਂ ਸਾਰੀਆਂ ਆਹ ਟੋਟਲ ਦੀ ਸਪਲਾਈ ਆਪਾਂ ਬਣਾ ਕੇ ਦਿੱਤੀ ਇਹਦੇ ਜਿੰਨੇ ਵੀ ਹੈਗੀ।
ਠੀਕ ਹੈ ਵੀਰੇ। ਲੈ ਵੀ ਮਿੱਤਰੋ ਕਰੋ ਫਿਰ ਕਲਾ ਚੈੱਕ, ਸੋਹਣਪੁਣੇ ਵਾਲੀ ਕਲਾ ਵੀ ਚੈੱਕ ਕਰੋ ਬਾਈ ਦੀ। ਬਾਕੀ ਬਾਈ ਉਵੇਂ ਵੇਖ ਕੇ ਤਾਂ ਸਾਰਾ ਕੁਝ ਪੂਰਾ ਕਰਤਾ, ਜਿਵੇਂ ਆਹ ਨਿੱਕੀ ਤੋਂ ਨਿੱਕੀ ਚੀਜ਼ ਵੀ ਬਾਈ ਹੋਰਾਂ ਨੇ ਲਾਤੀ ਹੈ, ਲਾਤੀ ਤੇ ਹੁਣ ਤਾਂ ਰੰਗ ਤੇ ਹੈ।
ਲਾਈ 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 ਜੀ, ਹਾਂਜੀ। ਰੰਗ ਤੇ ਆਪਣੇ ਕਿੰਨੂੰ ਰੈਡੀ ਹੈ ਜੀ, ਅੱਗੇ ਰੰਗ ਕਰਾਵੇ ਨਾ ਕਰਾਵੇ ਅਗਲੇ ਦੀ ਮਰਜ਼ੀ ਹੈ।
ਹਾਂ ਹਾਂਜੀ ਹਾਂ, ਸਹੀ ਗੱਲ ਆ। ਆਪਣਾ ਮਕੈਨੀਕਲ ਦਾ ਮੇਨ ਜ਼ਿੰਮੇਵਾਰੀ ਵੱਡੀ ਸੀ ਬਈ, ਅਗਲਾ ਬੰਦਾ 1200 ਕਿਲੋਮੀਟਰ ਤੋਂ ਆਇਆ ਤੇ ਮੇਨ ਵੱਡੀ ਗੱਲ ਵੀ ਸੰਤੁਸ਼ਟ ਹੋਣਾ ਚਾਹੀਦਾ ਤੇ।
ਹਾਂਜੀ, ਹਾਂ, ਹਾਂਜੀ ਹਾਂਜੀ। ਬਾਕੀ ਇਹ ਟਰੈਕਟਰ ਅਸੀਂ ਕਰਕੇ ਵੀ ਬਹੁਤ ਜਲਦੀ ਦਿੱਤਾ ਜੀ ਇਹਨੂੰ ਅਸੀਂ।
ਹਾਂਜੀ
15 ਜਨਵਰੀ ਨੂੰ ਖੋਲ੍ਹਿਆ ਸੀਗਾ ਜੀ, ਅਤੇ ਮਤਲਬ 2 ਮਹੀਨੇ ਲਗਭਗ ਮੇਰੇ ਹਿਸਾਬ ਨਾਲ ਹੋ ਗਿਆ ਨਾ।
ਠੀਕ ਹੈ ਜੀ। ਹਾਂਜੀ ਹਾਂ,
ਬਾਕੀ ਟਰੈਕਟਰ ਹਜੇ ਸਾਡੇ ਤਿਆਰੀ ਨਹੀਂ ਹੋਈ ਇਹਨਾਂ ਦੀ। ਇੱਕ ਆਸ਼ਾ ਹੋ ਗਿਆ, ਇੱਕ ਆ ਸਵਰਾਜ ਬਾਈ ਦਿੱਲੀ ਦਾ ਹੋ ਗਿਆ, ਇਹ ਵੀ ਬਾਹਰ ਦਾ, ਇਹ ਵੀ ਉਹ
ਠੀਕ ਹੈ, ਠੀਕ ਹੈ। ਤੇ ਮਾੜਾ ਜਿਹਾ ਆਪਾਂ ਮੁੱਢ ਤੋਂ ਚੱਲਾਂਗੇ, ਸੌਰੀ ਤੁਹਾਡੀ ਗੱਲ ਟੋਕੀ ਬਾਈ।
ਹਾਂਜੀ।
ਆਹ ਸਵਰਾਜ ਮਿੱਤਰੋ 4 ਸਿਲੰਡਰ ਬਾਈ ਹੋਰਾਂ ਨੇ ਪਹਿਲਾਂ ਵੀ ਬਹੁਤ ਇੰਜਣ ਲਾਇਆ, ਇੱਕ ਆਹ ਇੰਜਣ ਲੱਗਿਆ ਹੋਇਆ ਇਹਦਾ। ਤੇਲ 'ਚ ਬ੍ਰੇਕਾਂ ਬਾਈ ਇਹ ਵੀ?
ਨਹੀਂ, ਇਹ ਸੁੱਕੀਆਂ ਬ੍ਰੇਕਾਂ, ਕੰਮ ਹੋਇਆ ਵਾ ਇਹਦਾ।
ਅੱਛਾ, ਕੰਮ ਨਵਾਂ ਹੋਇਆ ਹੋਇਆ।
ਹਾਂ, ਸੇਲ ਆ, ਹਾਂਜੀ ਸੇਲ ਆ ਜੀ।
ਤੇ ਇਹ ਟਰੈਕਟਰ ਵਿਕਾਊ ਆ ਬਾਈ ਹਨਾ?
ਗੇਅਰ ਇਹਦਾ 6 ਚਰੀ ਹੋਇਆ, ਹੁਣੀ ਕਰਿਆ, ਤਾਜ਼ਾ ਕੰਮ ਹੋਇਆ ਸਾਰਾ।
ਇਹ ਕਿਸੇ ਵੀ, ਠੀਕ ਹੈ, ਇਹ ਬਾਈ ਦੇ ਹੱਥੀਂ ਫੇਰ ਇੱਕ ਵਾਰੀ ਇਹਦੇ ਤੇ ਹੱਥ ਫਿਰ ਗਿਆ ਮਿੱਤਰੋ। ਫੰਨੇ ਖਾਂ ਭਾਵੇਂ ਜਾਣ ਸਾਰ ਤੂੜੀ ਵਾਲੀ ਤੇ ਲਾ ਦਿਓ, ਭਾਵੇਂ ਮਸ਼ੀਨ ਤੇ ਚੜਾ ਦਿਓ। ਤੇ ਇਹ ਟਰੈਕਟਰ ਕਿਸੇ ਨੇ ਲੈਣਾ ਹੋਵੇ ਬਾਈ ਤਾਂ ਇਹ ਵੀ ਤੁਹਾਨੂੰ ਭਾਅ ਦੇ ਵਿੱਚ ਮਿਲ ਜਾਣਾ, ਬਹੁਤ ਹੀ ਭਾਅ ਦੇ ਵਿੱਚ। ਜਿਵੇਂ 75 HP ਆ, ਸਾਰਾ ਹੱਥ ਇਹਦੇ ਤੇ ਫਿਰਿਆ, ਤੁਹਾਨੂੰ ਰੁਪਈਆ ਨਹੀਂ ਲੱਗਣਾ ਜਾ ਕੇ।
ਸਟੀਅਰਿੰਗ ਮਸ਼ੀਨ ਨਵੀਂ ਲੱਗੀ ਹੈ, ਬ੍ਰੇਕਾਂ ਦਾ ਕੰਮ ਨਵਾਂ, PTO 6 ਚਰੀ ਹੈ, ਨਵੇਂ ਮਾਡਲ ਦਾ ਗੇਅਰ ਇਹਦਾ ਕਰਿਆ, ਨਵੇਂ ਮਾਡਲ ਅੱਜ ਕੱਲ੍ਹ ਆ ਰਿਹਾ।
ਠੀਕ ਹੈ, ਠੀਕ ਹੈ। ਬਸ ਯਾਰ ਮੁੱਕਦੀ ਗੱਲ ਇਹ ਆ ਵੀ 1 ਰੁਪਈਆ ਨਹੀਂ ਤੁਹਾਡਾ ਲੱਗਣਾ ਜਾ ਕੇ।
ਹਾਂਜੀ ਹਾਂਜੀ ਹਾਂਜੀ
ਇੱਥੇ ਤੁਸੀਂ ਚੈੱਕ ਕਰਕੇ ਵਾਹ ਕੇ ਕੋਈ ਕਮੀ ਲੱਗੀ ਬਾਈ ਨੂੰ ਦੱਸ ਕੇ ਆਪਦਾ ਤਸੱਲੀ ਤੇ ਟਰੈਕਟਰ ਲਿਜਾ ਸਕਦੇ ਆ ਇਹ ਵੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਹ ਟਰੈਕਟਰ ਹਜੇ ਇੰਜਨ ਉਂਜਨ ਵੱਡੇ ਵੱਡੇ ਪਏ ਆ।
ਇਹ ਬਸ ਇਹ ਕਰਨੇ ਆ ਜੀ, ਇਹ ਤਾਂ ਇਸ ਸਵਰਾਜ ਨੂੰ ਲਾ ਰਹੇ ਆ। ਸਵਰਾਜ ਦਿੱਲੀ ਵਾਲਾ ਖੋਲ੍ਹਿਆ, ਸ਼ਾਇਦ ਵੇਖਿਆ ਹੋਣਾ ਪਿਛਲੀ ਵੀਡੀਓ 'ਚ, 12 ਮਾਡਲ ਟਰੈਕਟਰ ਖੜ੍ਹਾ ਸੀਗਾ।
ਠੀਕ ਹੈ, ਹਾਂਜੀ ਹਾਂ,
ਇਹ ਇੰਜਨ ਵੀ ਸਾਡੇ ਕੋਲ ਸੇਲ ਆ, ਕਿਸੇ ਨੂੰ ਚਾਹੀਦਾ ਹੋਵੇ ਤਾਂ 12 ਮਾਡਲ ਦਾ ਇਹ।
ਠੀਕ ਹੈ। ਇੱਕ ਤਾਂ ਬਈ ਮਿੱਤਰੋ 90 ਹਾਰਸ ਪਾਵਰ ਲੱਗ ਗਿਆ ਸਵਰਾਜ ਨੂੰ, ਤੇ ਇਹਨੂੰ ਲੱਗਣਾ 110 ਹਾਰਸ ਪਾਵਰ, 105 ਸੌਰੀ।
105 ਹੈ ਜੀ ਆਪ। ਹਾਂ, ਇਹਦਾ ਗੇਅਰ ਦਾ ਕੰਮ ਸਾਰਾ ਹੋਈ ਜਾਂਦਾ, ਅੰਦਰ ਚੱਲੀ ਜਾਂਦਾ ਕੰਮ ਇਹਦਾ।
ਠੀਕ ਹੈ, ਜਿਹੜਾ ਆਹ ਸਵਰਾਜ ਦਾ ਇੰਜਨ ਹੈ ਇਹ ਸੇਲ ਕਰ ਦੇਣਾ,
ਇਹ ਸੇਲ ਹੈ ਜੀ, 12 ਮਾਡਲ ਇੰਜਨ ਆ, ਬਿਲਕੁਲ ਓਕੇ ਜੀ।
ਬਿਲਕੁਲ ਓਕੇ ਹੈ ਇਹ।
ਹਾਂ, ਜਮ ਓਕੇ ਜੀ।
ਠੀਕ ਹੈ। ਲੈ ਮਿੱਤਰੋ, ਜੇ ਕਿਸੇ ਨੇ ਜਿਵੇਂ ਬਈ ਪੁਰਾਣੇ ਟਰੈਕਟਰਾਂ ਦੇ ਲੋਕ ਐਫ ਹੀ ਕਰਨ ਮਾਰੇ ਜਾਂ ਹਨਾ ਜੁਗਾੜ ਕਰਨਾ ਪੈਂਦਾ ਅਕਸਰ।
ਹਾਂਜੀ ਹਾਂਜੀ, ਲਾ ਜੀ। ਪਹਿਲਾਂ ਆਪਣੇ ਕੋਲ ਸੀਗਾ 8 ਮਾਡਲ, ਇੱਕ 95 ਮਾਡਲ, 90 ਮਾਡਲ ਖੋਲ੍ਹਿਆ ਸੀ, ਉਹਦਾ ਇੰਜਨ ਲਾਤਾ ਸੀ ਅਸੀਂ।
ਠੀਕ ਹੈ, ਉਹ ਵੀ ਕਿਸੇ ਦਾ ਫਾਇਦਾ ਹੋ ਗਿਆ।
ਉਹਨਾਂ ਨੂੰ ਬਹੁਤ ਭਾਅ 'ਚ ਪੈ ਗਿਆ, ਉਹਨਾਂ ਨੂੰ ਫਾਇਦਾ ਹੋਇਆ, ਇੰਜਨ ਬਹੁਤ ਕੋਕਾ ਸੀ ਉਹ।
ਠੀਕ ਹੈ, ਤਾਂ ਮਿੱਤਰੋ ਆ ਵੀ ਕਿਸੇ ਵੀਰ ਦਾ ਫਾਇਦਾ ਹੋ ਸਕਦਾ ਪੁਰਾਣੇ ਇੰਜਨ ਤੇ ਪੈਸੇ ਲਾਉਣ ਨਾਲ, ਉੱਚਾ ਮਾਡਲ ਇੰਜਨ ਲਾ ਲਓ ਜੀ।
ਹਾਂਜੀ। ਇੰਜਨ ਸਾਡੇ ਕੋਲ ਆਹ ਹਿੰਦੁਸਤਾਨ ਵੀ ਪਿਆ ਜੀ ਆ, ਇਹ 80 ਹਾਰਸ ਪਾਵਰ ਹੋਇਆ ਵਾ ਜੀ।
ਠੀਕ ਹੈ,
ਇਹ ਬਿਲਕੁਲ ਓਕੇ ਇੰਜਨ ਹੈ, ਜੇ ਕਿਸੇ ਨੂੰ ਚਾਹੀਦਾ ਹੋਵੇ ਤਾਂ ਜੀ।
ਠੀਕ ਹੈ।
ਇਹ ਵੀ ਪਰ ਸੇਲ ਹੈ।
ਲੈ ਵੀ ਮਿੱਤਰ,
ਇੱਕ ਇੰਜਨ ਉਹ ਪਿਆ ਜੀ, ਉਹ ਸਾਦਾ ਹਿੰਦੁਸਤਾਨ ਹੈ ਜੀ, ਉਹ ਵੀ ਸੇਲ ਹੈ ਜੀ, ਕਿਸੇ ਨੂੰ ਚਾਹੀਦਾ ਹੋਵੇ ਤਾਂ।
ਠੀਕ ਹੈ, ਠੀਕ ਹੈ। ਇਹ ਊਂ ਵੈਸੇ ਆ ਵੀ ਵਧੀਆ ਇੰਜਨ ਹੈ, ਚੱਲਦਾ।
ਇਹ ਵਧੀਆ ਇੰਜਨ ਆ, ਹਾਂ। ਇਹ ਉਹ ਤੋਂ ਮੰਨ ਲਓ ਇਹ ਥੋੜ੍ਹਾ 2 ਸਾਲ ਦਾ ਟਰੈਕਟਰ ਖੜ੍ਹਾ ਸੀਗਾ, ਬੰਦੇ ਬਾਹਰ ਸੀਗੇ ਅਤੇ ਉਹ ਟਰੈਕਟਰ ਚੱਲਦਾ ਰਨਿੰਗ 'ਚ ਆ।
ਹੂੰ ਹੂੰ
ਆਪਣੇ ਇੱਕ ਵੀਡੀਓ ਤੁਸੀਂ ਵੇਖਿਆ ਜੀ, ਪਾਈਪਾਂ ਜਿਹੀਆਂ ਨਵੀਆਂ ਲੱਗੀਆਂ, ਇਹ ਉਹੀ ਟਰੈਕਟਰ ਹੈ ਜੀ।
ਹਾਂਜੀ ਹਾਂ, ਠੀਕ ਹੈ, ਠੀਕ ਹੈ ਬਈ। ਆ ਦੇਖੋ, ਆਹ ਤਾਂ ਜਮਾਂ ਚੱਲਦਾ ਟਰੈਕਟਰ ਹੀ ਹੈ ਬਾਈ।
ਹਾਂ, ਨਹੀਂ ਨਹੀਂ, ਜਮਾਂ ਓਕੇ ਟਰੈਕਟਰ ਹੈ ਜੀ
ਤੇ ਇਹਦੇ ਲੱਗ ਜਾਣਾ ਬਈ 105 ਹਾਰਸ ਪਾਵਰ ਸਵਰਾਜ ਨੂੰ।
ਇਹ, 105। ਹਾਂਜੀ,
ਠੀਕ ਹੈ ਜੀ। ਤੇ ਉਹ ਬਾਕੀ ਇਹਦੇ ਹੀ ਪਏ ਆ ਬਈ ਹਨਾ ਸਿਸਟਮ। ਇੱਕ ਆਸ਼ੇ ਦਾ ਇੰਜਨ ਪਿਆ ਬਈ।
ਉਹ ਐਸਾ ਇੰਜਨ ਨਹੀਂ, ਸਾਰਾ ਟਰੈਕਟਰ ਹੀ ਖੜ੍ਹਾ ਜੀ।
ਅੱਛਾ, ਇੱਕ ਤਾਂ ਬਈ ਊਂ ਹੀ ਐਂ ਜੇ ਕਹਿ ਦੇਣਾ ਤੂੰ ਇੱਥੇ ਟਰੈਕਟਰ ਖੜਾ, ਸਾਨੂੰ ਤਾਂ ਦੀਂਦਾ ਨਹੀਂ।
ਆਹ ਇੰਜਨ ਪਿਆ ਜੀ, ਆਹ ਗੇਅਰ ਬਾਕਸ ਪਿਆ ਜੀ, ਆਹ ਹੰਡੀ ਪਈ ਹੈ ਇਹਦੀ, ਇੱਥੇ ਗੇਅਰ ਵਾਲੀ ਹੰਡੀ ਪਈ ਆ, ਉਹ ਪਈ ਇੱਥੇ, ਟੂਪਾਂ ਪਈਆਂ ਦੀਆਂ ਧੋਤੀਆਂ ਜੀ।
ਉਹ ਸ਼ੋਅ ਵੀ ਵਿੱਚ ਬਈ, ਉਹ ਸਟੀਅਰਿੰਗ ਪਿਆ।
ਇਹ ਵੀ ਮੋਡੀਫਾਈ ਹੋਣਾ ਪੂਰਾ ਜਰਨਲ ਜੀ। ਹਾਂ, ਆਸ਼ਾ ਵੀ ਹੋਣਾ ਜੀ।
ਅੱਛਾ, ਆਸ਼ਾ ਹੀ ਮੋਡੀਫਾਈ ਹੁੰਦਾ ਯਾਰ।
ਹਾਂ, ਆਹ ਟਾਇਰ ਇਹਦੇ ਆਹ ਪਏ, ਰਿਮ ਆਹ ਪਏ ਇਹਦੇ, ਇਹ ਰਿਮ ਰੂਮ ਸਾਰੇ ਨਵੇਂ ਪੈਣੇ ਆਪਣੇ ਦੇ।
ਠੀਕ ਹੈ, ਠੀਕ ਹੈ ਬਈ, ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਹਾਂ,
ਤੇ ਇੱਕ ਬਾਈ ਇਹ ਵੀ ਚੈੱਕ ਕਰਿਆ ਅੱਜ ਤੁਸੀਂ?
ਹਾਂ, ਅੱਜ ਇਹ ਵੀ ਚੈੱਕ ਕਰਿਆ ਆਪਾਂ ਇਹਨੂੰ।
ਠੀਕ ਹੈ। ਇਹ ਬਾਈ ਜਦੋਂ ਦਾ ਤੁਸੀਂ ਜੜਿਆ ਮੰਨ ਲਓ, ਉਦੋਂ ਪਹਿਲਾਂ ਨਹੀਂ ਚੈੱਕ ਕਰਿਆ ਸੀ?
ਨਹੀਂ, ਇਹਨੂੰ ਚੈੱਕ ਨਹੀਂ ਕਰਿਆ ਅੱਜ, ਪਹਿਲੇ ਦਿਨ ਹੀ ਵੇਖਿਆ। ਇਹਦਾ ਮੰਨ ਲਓ ਸਬੱਬ ਵੀ ਅੱਜ ਮਿਲਿਆ ਚੈੱਕ ਕਰਨ ਦੇ ਉਹਦੇ ਨਾਲ।
ਠੀਕ ਹੈ।
ਤੇ ਨਾ ਹੀ ਤਾਂ ਬਾਈ ਕੋਲ ਟਾਈਮ ਸੀਗਾ, ਬਾਈ ਥੋੜ੍ਹਾ ਬਿਜ਼ੀ ਹੈ ਘਰੇ, ਅਤੇ ਨਾ ਹੀ ਸਾਡੇ ਕੋਲ, ਇਕੱਲਾ ਜਾਂਦਾ ਘੋਲ ਜੀ ਕਰ ਜਾਂਦਾ ਵੀ ਕੋਈ ਬੰਦੇ ਦੋ ਚਾਰ ਹੋਣ ਤਾਂ ਇਹਨੂੰ ਚੈੱਕ ਕਰੀਏ, ਹੈ ਨਾ।
ਠੀਕ ਹੈ, ਫੇਰ ਹੀ ਹੈ, ਸਹੀ ਗੱਲ ਆ, ਆਰ ਹੀ ਨਹੀਂ ਆਉਂਦਾ।
ਅੱਜ ਇਹਨੂੰ ਚੈੱਕ ਕਰਿਆ, ਇੱਕ ਇਹਦੀ ਵਾਟਰ ਬਾਡੀ ਲੀਕ ਹੈ, ਨਵੀਂ ਪਾਵਾਂਗੇ।
ਠੀਕ ਹੈ।
ਹੋਰ ਮਾੜਾ ਮੋਟਾ ਜੇ ਕੋਈ ਇਹਦਾ ਡੀਜ਼ਲ ਪੰਪ ਵਗੈਰਾ ਚੈੱਕ ਕਰਾਵਾਂਗੇ ਅਸੀਂ ਇਹਦਾ ਥੋੜ੍ਹਾ ਜਿਹਾ ਮੰਨ ਲਓ।
ਠੀਕ ਹੈ, ਵੀ ਜਿਵੇਂ ਇਹਨੇ ਚੱਲਣਾ ਚਾਹੀਦਾ ਉਵੇਂ।
ਹਾਂ, ਥੋੜ੍ਹੀ ਜਿਹੀ ਪ੍ਰੋਬਲਮ ਘੱਟ ਮਾਰਦਾ ਜ਼ੋਰ ਥੋੜ੍ਹਾ ਜਿਹਾ।
ਠੀਕ ਹੈ, ਪਰਫਾਰਮੈਂਸ ਘੱਟ ਆ।
ਹਾਂ, ਇਹਨੂੰ ਚੈੱਕ ਕਰਾ ਦਾਂਗੇ।
ਬਾਕੀ ਬਾਈ ਇਹਦਾ ਤੁਸੀਂ ਕੁਛ ਨਹੀਂ ਕਰਿਆ ਜਿਵੇਂ ਇੰਜਨ ਅਗਲਿਆਂ ਨੇ?
ਇੰਜਨ ਦਾ ਕੁਛ ਨਹੀਂ ਕਰਿਆ, ਖਾਲੀ ਡੀਜ਼ਲ ਪੰਪ ਚੈੱਕ ਜ਼ਰੂਰ ਕਰਾਇਆ ਸੀ ਅਸੀਂ, ਅਤੇ ਬਾਕੀ ਇੰਜਨ ਦਾ ਕੋਈ ਹੋਰ ਹੈੱਡ ਦਾ ਪੰਪ ਨੇ ਜਿਹੜਾ, ਬਾਕੀ ਦਾ ਕਰੈਂਕ ਕਰੁੰਕ ਦਾ ਕੁਛ ਨਹੀਂ ਛੇੜਿਆ।
ਠੀਕ ਹੈ। ਠੀਕ ਹੈ, ਆਪਾਂ ਮੇਨ ਇਹਦੀ ਫਿਟਿੰਗ ਹੀ ਕਰਕੇ ਦਿੱਤੀ ਸੀ ਜਾਣੀ।
ਹਾਂ, ਬਾਕੀ ਜੇ ਗੇਅਰ ਦਾ ਕੰਮ ਟੋਟਲ ਹੋਇਆ, ਇਹ ਸਾਰੀ ਫਿਟਿੰਗ ਆਪਣੀ ਹੋਈ ਹੈ ਜੀ।
ਠੀਕ ਹੈ। ਠੀਕ
ਇੰਜਨ ਦਾ ਕੰਮ ਇਹਦਾ ਇੰਜਨ ਠੀਕ ਸੀ, ਬਲੋ ਬਲੂ ਨਹੀਂ ਮਾਰਦਾ ਇਹ, ਇੰਜਨ ਨਹੀਂ ਖੋਲ੍ਹਿਆ ਜੀ ਆਪਾਂ ਦਾ।
ਠੀਕ ਹੈ ਬਾਈ। ਲੈ ਮਿੱਤਰੋ ਕਰੋ ਚੈੱਕ, ਇਹ ਬਾਈ 75 HP ਵਾਲਾ ਕਿਰਲੋਸਕਰ ਦਾ ਇੰਜਣ ਹੈ ਹਨਾ। ਤੇ ਮਗਰਲਾ ਹਿੱਸਾ ਨਵੇਂ ਵੀਰਾਂ ਨੂੰ ਦੱਸ ਦਈਏ, ਜਿਹੜੇ ਭਰਾ ਪਹਿਲੀ ਵਾਰੀ ਵੀਡੀਓ ਦੇਖਦਾ, ਉਹ ਇਸ ਦਾ ਲੱਗਿਆ ਜੀ।
ਹਾਂਜੀ ਬਾਈ, ਇਸ ਦਾ 65 65 ਦਾ ਜੀ।
ਹਾਂਜੀ, ਤਾਂ ਅੱਗੇ ਇਹ ਆਹ ਆ ਗਿਆ ਜੀ ਤੇ ਅੱਗੇ ਆ ਫੇਰ ਸਵਰਾਜ ਆ ਗਿਆ, ਤੇ ਇਹਦੀ ਵੀ ਸ਼ੋਅ ਅੱਗੇ ਹੋ ਸਕਦੀ ਜਿਵੇਂ ਬਾਈ ਹੋਰਾਂ ਦੇ ਟਰੈਕਟਰ ਹੈ।
ਹਾਂਜੀ ਹਾਂਜੀ, ਇਹਦੀ ਵੀ ਕਰਵਾਵਾਂਗੇ ਜੀ, ਡੈਂਟਰ ਕੋਲੇ, ਡੈਂਟਰ ਦੇ ਕੰਮ ਹੈ ਜੀ, ਸਾਡੇ ਕੰਮ ਨਹੀਂ ਹੈਗੇ ਇਹ।
ਠੀਕ ਹੈ ਜੀ।
ਇਹ ਡੈਂਟਰ ਅੱਗੇ ਕਰ ਦੂ, ਪੀਸ ਪੈ ਜੂਗਾ ਇਹਦਾ ਜੀ।
ਠੀਕ ਹੈ, ਤੇ ਬਾਕੀ ਜਿਨ੍ਹਾਂ ਦਾ ਟਰੈਕਟਰ ਹੈ ਜੀ, ਉਹ ਮਾਲਕ ਵਿਚਾਰੇ ਕਿਸੇ ਆਪਣੇ ਪੇਸ਼ੈਂਟ ਕਰਕੇ ਹਨਾ, ਉਹਨਾਂ ਦੇ ਘਰ ਦੇ ਵਿੱਚ ਪ੍ਰੋਬਲਮ ਕਰਕੇ ਉਹ ਲੇਟ ਕਰ ਰਹੇ ਇਹਨੂੰ ਕੰਮ ਨੂੰ, ਤਾਂ ਕਰਕੇ ਖੜਾ ਹੋਇਆ, ਰੁਕਿਆ ਹੋਇਆ ਇਹ।
ਹਾਂ ਹਾਂਜੀ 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 ਬਾਈ।
ਤੇ ਹੋਰ ਬਾਈ ਟਰੈਕਟਰ ਉਸ ਤੋਂ ਬਾਅਦ ਕਿਹੜਾ ਆ ਗਿਆ ਆਪਣੇ ਕੋਲ ਜੀ?
ਔਰ ਇੱਕ ਆਹ ਆ ਗਿਆ, ਇਹਦਾ ਵੀ ਇੰਜਨ ਚੇਂਜ ਕਰਨਾ ਜੀ। ਇਹ ਚੈਨੀ ਇੰਜਨ ਹੈ, ਬੋਲ ਗਿਆ ਇੰਜਨ, ਮਗਲੈਲ ਮੁੱਕ ਗਿਆ ਸੀ, ਖੜਕੜ ਕਰਨ ਲੱਗ ਗਿਆ ਜੀ।
ਇਹਦਾ ਵੀ ਇੰਜਨ ਚੇਂਜ ਕਰਨਾ? ਯਾਰ ਸਾਰੇ ਇੰਜਨ ਵਾਲੇ ਹੀ ਆਉਂਦੇ ਤੇਰੇ ਕੋਲੇ ਜਗਾੜੀ।
ਇਹਨੂੰ ਚੇਂਜ ਕਰਾਂਗੇ ਨਾ, ਇਹਨੂੰ ਬੋਰ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਇਹਨੂੰ ਜੀ।
ਅੱਛਾ, ਠੀਕ ਹੈ, ਇਹ ਵੀ ਏਸੀ ਹੈ।
ਇਹ ਬਦਲ ਦਾਂਗੇ, ਇੰਜਨ ਹੋਰ ਲਾ ਦਾਂਗੇ। ਏਸੀ ਆ ਜੀ,
ਤੇ ਇਹਦੇ ਇੰਜਨ ਹੁਣ ਫਿਰ ਕਿਹੜਾ ਇਰਾਦਾ ਮੰਨ ਲਾ
ਏਸੀ ਦਾ ਹੀ ਆਉਂਦਾ ਕਿਰਲੋਸਕਰ ਦਾ, ਉਹ ਲਾ ਦਾਂਗੇ ਜੀ, ਜਾਂ ਕੋਈ ਸੋਨਾ।
ਵੀ ਇਹ ਕਿੰਨੇ HP ਵਾਲਾ ਬਈ ਹੈ?
ਇਹ 50 HP ਹੁੰਦਾ ਜੀ।
ਤੇ 50 ਕੀ ਲਾਉਣਾ ਕਿ ਵੱਡਾ ਲਾਉਣਾ?
50 ਕਿੱਲੋ ਨਹੀਂ, 50 ਕਿੱਲੋ ਲਾਉਣਾ, ਕਿਰਾਏ ਵਾਲਾ ਟਰੈਕਟਰ ਹੈ, ਘੱਟ ਖਰਚੇ ਵਾਲਾ ਹੀ ਚਾਹੀਦਾ ਉਹਨਾਂ ਨੂੰ।
ਠੀਕ ਹੈ, ਠੀਕ ਹੈ, ਚਲੋ ਵਧੀਆ ਵਧੀਆ।
ਹਾਂਜੀ।
ਠੀਕ ਹੈ ਜੀ।
ਇੱਕ ਆਹ ਸਾਡਾ ਹੁੰਦਾ ਜੀ ਹਿੰਦੁਸਤਾਨ ਹਥਿਆਰ, ਤੁਹਾਨੂੰ ਪਤਾ ਹੀ ਹੋਈ ਜਾਂਦਾ ਜਿਹੜਾ। ਇਹ ਬਾਈ ਹਰਜੀਤ ਦਾ ਮਹਾਰਾਜ ਵਾਲੇ ਤੋਂ।
ਅੱਛਾ ਬਈ।
ਇਹਦਾ ਬਸ ਤਿਆਰੀ ਕਰੀਏ ਸਾਰੀ, ਧੋ ਧਾ ਕੇ ਰੱਖੀ ਬੈਠੇ, ਇੰਜਨ ਇਹਦਾ ਫਿੱਟ ਕਰਿਆ ਪਿਆ।
ਠੀਕ ਹੈ ਜੀ। ਇਹਦੇ ਵੀ ਹਿੰਦੁਸਤਾਨ ਦੇ ਇੰਜਣ ਰੀਜਨਲ ਨਹੀਂ ਲੱਗਣਾ ਹੈ?
ਨਾ ਇੰਜਨ ਆ ਵੀ ਇਹਦਾ ਕਿਰਲੋਸਕਰ ਦਾ ਇੰਜਨ ਹੀ ਹੈ, ਸ਼ਾਇਦ ਪਹਿਲਾਂ ਦਿਖਾਇਆ ਹੋਣਾ ਤੁਸੀਂ।
ਹਾਂਜੀ, ਉਹ ਆਪਾਂ ਵੀਡੀਓ ਦੇ ਵਿੱਚ ਦਿਖਾਇਆ, ਚਲੋ ਫੇਰ ਵੀ ਨਵੇਂ ਭਰਾ ਜੁੜੇ ਹੁੰਦੇ ਆ ਵੀਡੀਓ ਦੇ ਵਿੱਚ, ਤਾਂ ਤੁਹਾਨੂੰ ਦੱਸ ਦਈਏ ਵੀ ਇਹ ਹਿੰਦੁਸਤਾਨ ਨੂੰ ਲੱਗੀ ਜਾਂਦਾ। ਬਸ ਇੱਕ ਹੀ ਮਿੰਟ ਵੀਰੇ, ਦੋ ਹੀ ਆ ਲਾਸਟ ਹੀ ਕਰਦਾ ਆਪਾਂ ਇੱਥੇ ਤਾਂ ਤੁਹਾਨੂੰ।
ਇਹ ਅਟੈਚਮੈਂਟ ਪਲੇਟ ਦੀ ਬਣ ਗਈ ਹੈ, ਨਾਲ ਅਟੈਚ ਕਰਤਾ ਆਪਾਂ ਜੀ।
ਹਾਂਜੀ, ਲੈ ਵੀ ਮਿੱਤਰੋ, ਆ ਜੜਿਆ ਪਿਆ, ਤੁਸੀਂ ਦੇਖੋ, ਆਹ ਅਟੈਚਮੈਂਟ ਪਲੇਟ ਬਣਾਈ ਹੈ ਤੇ ਫਿਟਿੰਗ ਹੋ ਰਹੀ ਹੈ। ਇਹ ਬਈ ਜਮਾਂ ਜੈਨੂਨ ਕੰਮ ਹੋ ਜਾਊਗਾ, ਕੋਈ ਹਿੱਲਣ ਵਾਲਾ ਜਾਂ ਨਕਸ ਤਾਂ ਨਹੀਂ?
ਜੈਨੂਨ ਜੈਨੂਨ ਬਾਈ ਸਾਰਾ ਕੁਛ। ਨਾ ਜੀ ਨਾ, ਹਿੱਲਦਾ ਨਹੀਂ ਹੁੰਦਾ ਕੋਈ ਵੀ ਕੰਮ।
ਠੀਕ ਹੈ, ਜਿਹੜੇ ਕੋਕੇ ਜੜ ਤੇ ਜਿਹੜੇ ਹੀ ਰਹਿਣਗੇ।
ਆਪਾਂ ਪਹਿਲਾਂ ਵੀ ਇੱਕ ਵਾਰੀ ਤੁਹਾਨੂੰ ਕਿਹਾ, ਆਪਾਂ ਤਾਂ ਕੰਪਨੀ ਤੋਂ ਬਹੁਤ ਜ਼ਿਆਦਾ ਡਰਦੇ ਹੁੰਦੇ ਹਾਂ, ਆਪਾਂ ਅੱਗੇ ਵੱਧ ਕੇ ਕੰਮ ਕਰ ਦਿੰਦੇ ਹਾਂ।
ਬਿਲਕੁਲ, ਹਾਂ
ਇੱਕ ਜੇ ਕੰਪਨੀ 200 ਤੋਂ ਪੱਤੀ ਲਾਉਂਦੀ, ਆਪਾਂ ਘੱਟੋ ਘੱਟ 500 ਤੇ ਲਾਉਂਦੇ ਹਾਂ ਉੱਥੇ।
ਬਿਲਕੁਲ ਸਹੀ ਗੱਲ ਹੈ,
ਆਪਣਾ ਮਨ 'ਚ ਧੜਕੂ ਹੁੰਦਾ ਨਾ ਵੀ ਇਹ ਸਾਲਾ ਕੰਪਨੀ ਦੀ ਕੋਈ ਚੀਜ਼ ਟੁੱਟ ਜੇ ਉਹਨੂੰ ਕੋਈ ਉਹ ਨਹੀਂ ਹੁੰਦਾ ਹੈਗਾ, ਜੇ ਆਪਣੀ ਕੋਈ ਬਣਾਈ ਟੁੱਟ ਜੇ ਤਾਂ ਉਹ 'ਚ ਬਹੁਤ ਟੀਚਰਾਂ ਹੋ ਜਾਂਦੀਆਂ ਬੰਦੇ ਨੂੰ ਨਾ, ਇਹ ਚੀਜ਼ਾਂ ਹੁੰਦੀਆਂ।
ਬਦਨਾਮੀ ਬਾਹਲੀ ਹੋ ਜਾਂਦੀ। ਹਾਂ ਸਹੀ ਗੱਲ ਹੈ, ਸਹੀ ਗੱਲ ਹੈ ਵੀ ਆਪਾਂ ਕਾਹਨੂੰ ਕਿਸੇ ਤੋਂ।
ਕੰਪਨੀ ਦੇਖੋ ਹੁਣ ਕੰਪਨੀ 'ਚ ਨਵੇਂ ਟਰੈਕਟਰ ਲਿਆ ਲਿਆ ਕੇ ਹੁਣ ਜਿਵੇਂ ਕੋਈ ਮੋਡੀਫਾਈ ਹੋ ਜਾਂਦੇ ਆ, 8-10 ਲੱਖ ਦਾ ਟਰੈਕਟਰ ਲਿਆਉਂਦੇ ਆ ਹੋਲੈਂਡ, ਉਹਨੂੰ ਮੋਡੀਫਾਈ ਕਰਾਤਾ, ਜ਼ੋਰ ਨਹੀਂ ਮਾਰਦਾ।
ਹੂੰ ਹੂੰ
ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ ਗਾ। ਸਾਡੇ ਵਰਗਾ ਬੋਰ ਕਰਦੇ ਜੇ ਉਹਨੂੰ ਜ਼ੋਰ ਨਹੀਂ ਮਾਰਦਾ ਯਾਰ, ਇਹਨੂੰ ਤਾਂ ਕੰਮ ਨਹੀਂ ਕਰਨਾ ਆਉਂਦਾ। ਇਹ ਚੀਜ਼ਾਂ ਹੁੰਦੀਆਂ, ਇਹ ਡਿੱਕ ਮਾਰ ਆਮ ਬੰਦੇ ਤੇ ਜ਼ਿਆਦਾ ਹੋ ਜਾਂਦੀ ਥੋੜ੍ਹੀ। ਹਾਂ ਹਾਂ, ਇਹ ਦੇਖ ਲਓ ਹੁਣ ਮੰਨ ਲਓ ਆਪਣਾ ਵੀਰ ਜੱਗਾ ਬੌਸ ਜਿਹੜਾ 0 ਮੀਟਰ ਟਰੈਕਟਰ ਉਹਦੇ ਕੋਲ ਘੱਟ ਤੋਂ ਘੱਟ ਕਿੰਨੇ ਹੀ ਖੜ੍ਹੇ ਹੋਣਗੇ, ਅਤੇ ਲੋਕ ਨਵੇਂ ਕਢਾ ਕੇ ਉਹਨੂੰ ਮੋਡੀਫਾਈ ਕਰਾਈ ਜਾਂਦੇ, ਟਰੈਕਟਰ ਚੱਲਦੇ ਵੀ ਆ, ਮੋਡੀਫਾਈ ਹੋਣ ਤੋਂ ਬਾਅਦ ਹੀ ਚੱਲਦੇ ਆ ਸਹੀ, ਪਹਿਲਾਂ ਚੱਲਦੇ ਨਹੀਂ ਸੀ ਟਰੈਕਟਰ ਤਾਂ ਹੋਲੈਂਡ।
ਬਿਲਕੁਲ ਬਿਲਕੁਲ ਬਈ, ਗੱਲਾਂ ਜਮਾਂ ਸਹੀ ਕਰੀਆਂ ਬਾਈ ਗੁਰਮੀਤ ਨੇ। ਹਾਂ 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 ਹਾਂ, ਤੇ ਉਹ ਕੌਣ ਕੰਪਨੀ ਮੂਹਰੇ ਜਾ ਕੇ ਧਰਨਾ ਲਾਉਂਦਾ ਜੇ ਕੋਈ?
ਹਾਂ, ਅਤੇ ਕੰਪਨੀ ਨੂੰ ਕਿਸੇ ਨੇ ਕਿਹਾ ਵੀ ਇਹ ਜ਼ੋਰ ਨਹੀਂ ਮਾਰਦੇ, ਤੁਸੀਂ ਕਰਕੇ ਦਿਓ, ਨਹੀਂ ਕਰਕੇ ਦਿੱਤੀ ਕੰਪਨੀ ਨੇ।
ਹਾਂ, ਤੇ ਤਾਂ ਵੀ ਨਵਾਂ ਕਢਾ ਕੇ ਲਿਆ ਕੇ ਉਹਦੇ।
ਨਵਾਂ ਕਢਾਉਂਦੇ ਜੀ, 10 ਲੱਖ ਰੁਪਏ ਦੇ ਕੇ ਵਰਕਸ਼ਾਪ 'ਤੇ ਟਰੈਕਟਰ ਲਾ ਦੇਣਾ, ਕੋਈ ਚੰਗੀ ਗੱਲ ਹੈ?
ਸਹੀ ਹੈ।
ਕੋਈ ਦਿਲ ਹੁੰਦਾ ਬੰਦੇ ਦਾ ਵੀ ਨਵੇਂ ਟਰੈਕਟਰ ਨੂੰ ਚਾਬੀ ਲਵਾਉਣੀ ਕੋਈ ਸੌਖੀ ਨਹੀਂ ਹੁੰਦੀ ਗੀ, ਅਤੇ ਬੰਦੇ ਲਵਾ ਰਹੇ ਨਹੀਂ, ਜ਼ੋਰ ਨਹੀਂ ਮਾਰਦੇ।
ਹਾਂ, ਤੌਕ ਵਾਲੀ ਗੱਲ। ਹਾਂ, ਸੌਖੀ ਨਹੀਂ ਹੁੰਦੀ।
ਪਰ ਆਪਣੇ ਜਾਂ ਆਮ ਮਕੈਨਿਕ ਜਿਹੜਾ ਉਹਦੇ 'ਚ ਕੋਈ ਨਾ ਕੋਈ ਸਾਡਾ ਜਿਹੜਾ ਕੰਮ ਹੁੰਦਾ ਕਾਫੀ ਬੰਦਿਆਂ ਦੇ ਹੱਥ 'ਚ ਹੁੰਦਾ, ਜਿਵੇਂ ਡੀਜ਼ਲ ਪੰਪ ਵਾਲੇ ਦੇ ਹੱਥ 'ਚ, ਖਰਾਦ ਵਾਲੇ ਦੇ ਹੱਥ 'ਚ।
ਹਾਂ ਸਹੀ। ਬਿਲਕੁਲ ਬਿਲਕੁਲ।
ਸਾਡੀ ਤਾਂ ਕੰਮ ਹੁੰਦਾ ਵੀ ਇੰਨਾ ਕੁ ਇਹਨੂੰ ਸਾਫ਼ ਸੁਥਰਾ ਧੋ ਕੇ ਫਿਟਿੰਗ ਕਰ ਦਿਓ, ਇਹਦੀ ਸੈਟਿੰਗ ਕਰ ਲਓ, ਬਾਕੀ ਜੇ ਪੰਪ ਦੇ ਵਿੱਚ ਨੁਕਸ ਰਹੇਗਾ ਤਾਂ ਨਹੀਂ ਜ਼ੋਰ ਮਾਰਨਾ, ਹਰ ਇੱਕ ਚੀਜ਼ਾਂ ਹੁੰਦੀਆਂ।
ਹਾਂ ਹਾਂ, ਤੇ ਉਹ ਅਗਲਾ ਕਹੂਗਾ ਮਕੈਨਿਕ ਨੂੰ।
ਹਾਂ, ਮਕੈਨਿਕ ਉਹ ਸਾਡੇ 'ਤੇ ਟਿਕ ਮਾਰ ਆ ਜਾਂਦੀ ਹੈ।
ਹਾਂ ਬਿਲਕੁਲ ਬਿਲਕੁਲ।
ਇਹ ਚੀਜ਼ਾਂ ਹੁੰਦੀਆਂ ਬਸ, ਬਾਕੀ ਆਪਾਂ ਫਿਰ ਡਰਦੇ ਚੀਜ਼ ਨੂੰ ਥੋੜ੍ਹਾ ਹੈਵੀ ਬਣਾ ਦਿੰਦੇ ਹਾਂ ਪਹਿਲਾਂ ਹੀ ਆਪਾਂ ਵੀ ਇਹ ਖਰਾਬ ਨਾ ਹੋ ਜਾਵੇ।
ਪਹਿਲਾਂ ਹੀ, ਹਾਂ ਵੀ ਆਪਣੇ ਤੇ ਗੱਲ ਨਾ ਆਵੇ ਹਨਾ, ਆਪਾਂ ਪਹਿਲਾਂ ਹੀ ਆਪਦਾ।
ਹਾਂ ਹਾਂ, ਕੋਸ਼ਿਸ਼ ਤਾਂ ਇਹੀ ਹੁੰਦੀ ਹੈ। ਬਾਕੀ ਬਈ ਇਹ ਮਸ਼ੀਨਰੀ ਹੈ, ਇਹ ਤਾਂ ਟੁੱਟਣ ਨੂੰ ਨਵੇਂ ਹੁਣ ਹੋਲੈਂਡ ਟੁੱਟੀ ਜਾਂਦੇ ਆ, ਸਵਰਾਜ ਟੁੱਟੀ ਜਾਂਦੇ, ਟੂਪਾਂ ਟੁੱਟੀ ਜਾਂਦੀਆਂ, ਕੁਛ ਹੋ ਜਾਂਦਾ ਨਾ।
ਹਾਂ ਸਹੀ ਗੱਲ ਹੈ। ਟੁੱਟੀ ਜਾਂਦੀ। ਬਿਲਕੁਲ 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 ਬਾਈ। ਹਾਂ
ਅਤੇ ਚੁੱਲ੍ਹੇ ਹੁਣ ਹੋਲੈਂਡ ਦੇ ਕਿੰਨੇ ਚੁੱਲ੍ਹੇ ਟੁੱਟੇ ਆਪਾਂ ਦੇਖੇ ਹੀ ਆ।
ਹਾਂਜੀ ਹਾਂ, ਤਾਂ ਚਲੋ
ਟਰੈਕਟਰ ਕੋਈ ਨਹੀਂ ਮਾੜਾ ਹੁੰਦਾ, ਸਾਰੇ ਵਧੀਆ ਹੁੰਦੇ ਨੇ, ਪਰ ਚਲੋ ਅੱਡੋ ਅੱਡੀ ਕੰਪਨੀਆਂ ਦੇ ਰੂਲ ਹੁੰਦੇ ਨੇ।
ਸਹੀ ਹੈ। ਠੀਕ ਹੈ। ਤੇ ਬਾਈ ਮਿੱਤਰੋ, ਆਹ ਜਿਹੜੀਆਂ ਪਲੇਟਾਂ ਇਹ ਪਹਿਲਾਂ ਵੀ ਕਾਫੀ ਟਰੈਕਟਰਾਂ ਦੇ ਬਾਈ ਹੋਰਾਂ ਨੇ ਲਾਈਆਂ, ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਬਹੁਤ ਇੰਜਨ ਫਿੱਟ ਹੋ ਗਏ। ਇਹ ਮਾਨ ਟਰੈਕਟਰ ਵਰਕਸ਼ਾਪ, ਪਿੰਡ ਕੋਟਭਾਈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਨੇੜੇ ਗਿੱਦੜਬਾਹਾ ਤੇ ਨੇੜੇ ਬਠਿੰਡਾ ਵੀ ਰਹਿ ਜਾਂਦਾ ਇੱਥੇ।
ਹਾਂਜੀ ਸੁਭਾਸ਼ ਜੀ, पहले तो आपका बहुत बहुत धन्यवाद है हमारे पास पहुँचे ਇਤਨੀ ਥੋੜ੍ਹਾ ਜਿਹਾ।
हाँ, आपका भी बहुत बहुत धन्यवाद जो है,
ਵੀਰ ਜੀ ਅਸੀਂ ਹਿੰਦੀ 'ਚ ਗੱਲ ਕਰਾਂਗੇ, ਮਜ਼ਾਕ ਨਾ ਉਡਾਇਓ ਸਾਡੀ, ਕਿਉਂਕਿ ਪੰਜਾਬੀ ਵੀਰ ਨੂੰ ਥੋੜ੍ਹੀ ਘੱਟ ਸਮਝ ਆਉਂਦੀ ਹੈ, ਇਸ ਲਈ ਹਿੰਦੀ 'ਚ ਅਸੀਂ ਰੀਮਿਕਸ ਕਰਾਂਗੇ ਥੋੜ੍ਹਾ ਜਿਹਾ, ਕਿਉਂਕਿ ਸਾਨੂੰ ਵੀ ਇੰਨੀ ਹਿੰਦੀ ਨਹੀਂ ਆਉਂਦੀ ਗੀ, ਪਰ ਕੋਸ਼ਿਸ਼ ਕਰਾਂਗੇ ਵੀ ਬੋਲਣ ਦੀ ਅਗਲੇ ਨੂੰ ਸਮਝ ਆ ਜਾਏ ਨਾ ਜੀ।
ਸਹੀ ਗੱਲ। ਹਾਂ ਕੋਈ ਗੱਲ ਨਹੀਂ। ਹਾਂ ਸਹੀ ਗੱਲ। ਆਪਾਂ ਹਾਂ ਪੱਲੇ ਪਾਵਾਂਗੇ ਗੱਲ, ਏਡੀ ਨਹੀਂ ਗੱਲ।
ਹਾਂ, ਪੱਲੇ ਪਾਵਾਂਗੇ ਜੀ।
ਹਾਂ
पहले तो भाई साहब बहुत बहुत आपका धन्यवाद और इतनी दूर से हमारे पास पहुँचे और हमारे को आपने काबिल समझा आपके ट्रैक्टर बनाने के लिए, तो आपको काम करके दिया और कैसे लगा आपका हमारा काम सर?
आपका भी बहुत बहुत धन्यवाद जो है। जी जी जी, आपका काम हमारा बहुत अच्छा लगा, आपका काम हम ठीक लगा, गाड़ी बहुत अच्छी बन गई है, हमारे मन माफिक बन गई है, बहुत बढ़िया है।
ठीक लगा जी, ठीक है जी, ठीक है जी, ठीक है जी, ठीक है जी।
हाँ, हमारे इधर
इतनी दूर से आप आए हो, कोई ऐसे तो नहीं लगा आपको ये यहाँ कोई ठगी का काम है या कोई ऐसे नहीं?
अरे नहीं नहीं, आप जैसा ईमानदार आदमी कोई है नहीं।
आपने देखो मेरे को पूरी पेमेंट आपने गूगल पे की है, जो ट्रैक्टर को लेके जो पार्ट्स लिया सब है ना।
नहीं, जो जो सही बात है, हम आप जैसा ईमानदार आदमी बहुत अच्छे आप हैं और बहुत ईमानदार व्यक्ति आप हैं, कोई दिक्कत नहीं है।
हाँ हाँ जी, ठीक है, आप जैसे चाहते थे वैसे हो गया काम।
एकदम हो गया, जैसे चाहते हैं वैसे हो गया, मन माफी हो गया, सब कोई दिक्कत।
ठीक है, चलो भगवान चाहे आपका अच्छा चले ट्रैक्टर, और चलाना तो उसी ने है, हम तो कुछ नहीं कर सकते, तो हमारा तो काम है भी आपको अच्छी फिटिंग कर दो।
हाँ जी जी, अरे सब विश्वास के ऊपर भैया काम हो जाता है, विश्वास के ऊपर होता है।
हाँ जी, हाँ जी, विश्वास ही होता है सर, इतने ट्रैक्टर खड़े कोई बंदा नहीं है मेरे पास, विश्वास ही होता है।
हाँ, और आपका काम भाई रहे चाहे मत कोई रहे, अच्छा काम होता है।
हाँ
इतनी सफाई से तो हम तो जानते हैं कि पूरे भारत में नहीं कहीं होती होगी।
ठीक है जी।
इतनी सफाई से। हमारे इधर भी मिस्त्री ऐसे कचड़े बांध देंगे सब ऐसे ही।
हाँ, वो तो आपने पहली बार ही बताया था।
हाँ, इतनी सफाई कभी आज तक हमने देखा नहीं।
हाँ जी।
मैं भी जबकि मिस्त्री हूँ थोड़ा मोड़ा, ऐसा नहीं है, हम भी ऐसा काम नहीं कर पाते।
ਇਹ ਬਾਈ ਮਕੈਨਿਕ ਵੀ ਹੈ।
ਠੀਕ ਹੈ।
ਡਿਊਟੀ ਬਾਅਦ ਚ ਕਰਨ ਲੱਗੇ, ਪਹਿਲਾਂ ਮਕੈਨਿਕ ਸੀਗੇ।
हाँ।
ਮਕੈਨਿਕੀ ਕਰਦੇ ਕਰਦੇ ਇਹ ਪੁਲਿਸ ਜੌਬ ਚ ਆ ਗਏ ਜੀ।
ਠੀਕ ਹੈ ਬਾਈ।
ਇਹ ਅੱਜ ਵੀ ਇਹ ਜਿਹੜੇ ਘਰੇ ਜਿਹੜੇ ਆਪਣੇ ਪੀਟਰ ਇੰਜਨ ਆ, ਇਹਨਾਂ ਦੇ ਪੰਪ ਸੈੱਟ ਬਣਾਉਂਦੇ, ਤਿਆਰ ਕਰਦੇ ਜੀ। ਇਹਨਾਂ ਦੀ ਵਰਕਸ਼ਾਪ ਵੀ ਨਾਲ ਹੈਗੀ ਜੀ।
ਠੀਕ ਹੈ।
ਨਾਲ ਜੌਬ ਕਰਦੇ।
जी।
ਹਾਂਜੀ ਹਾਂਜੀ, ਕਰਦੇ।
नॉलेज पूरी रखते हैं इसे।
ਪੂਰੀ ਨੌਲੇਜ।
रिस्क लिया और ये बनाने की सोची।
नहीं नहीं, रिस्क नहीं, उसमें रिस्क क्या लेने, वो तो ऑलरेडी सही है, रिस्क क्या लेना।
बंदे के लिए ऐसा ही होता है।
हाँ, नए बंदे के लिए हो सकता है समझदारी थोड़ा।
नए बंदे के लिए तो बहुत कुछ होता है भी, इतना पता नहीं क्या लगे, इतने में पैसा लगाना है, इतने में गाड़ी नहीं आ जाएगी, या वैसे कर लो वैसे कर लो, है ना। इसमें पैसे कोई कम नहीं लगते, पैसे बहुत लगते हैं, पर देख लो चीज़ जो हमने किसी का शौक पूरा करना तो पैसे तो खर्च करने पड़ते हैं ना।
तब भी 90 से तो कम ही पड़ता है।
नवे से तो बहुत कम पड़ता है।
कम पड़ता है और पावर ज्यादा मिल जाती
पावर ज़्यादा मिल जाता है।
नवे से तो कम पड़ता है।
90 से ज़्यादा दिन तक चलता भी है, चलेगा भी।
है, चलेगा भी। और 90 HP लेना हो इतने में कहाँ आएगा?
90 HP तो आएगा, 17 लाख में आएगी।
ਸਹੀ ਗੱਲ ਹੈ, 17 ਲੱਖ ਜਾਊਗਾ।
इससे नहीं कम आएगी।
15 ਲੱਖ ਤੋਂ ਘੱਟ ਤਾਂ ਆਉਣਾ ਹੀ ਨਹੀਂ ਨਾ, ਪੁਰਾਣਾ ਹੀ ਨਹੀਂ ਆਉਣਾ ਗਾ।
15 लाख लेने के बाद 4 लाख ब्याज लग जाएगा उसका।
ਸਹੀ ਗੱਲ ਹੈ, 4 ਲੱਖ।
20 लाख पड़ेगा।
ਇਹ ਵਿਆਜ 'ਚ ਹੀ ਤੁਰਿਆ ਫਿਰੂਗਾ ਤਾਂ।
ये ब्याज फ्री है।
ਹਾਂ, ਸਹੀ ਗੱਲ ਹੈ। ਚਲੋ ਵਧੀਆ।
चलो ठीक है सुभाष जी, बहुत बहुत धन्यवाद।
भाई, गले मिलो, चलो हम चलते हैं।
ठीक है जी।
ਬਹੁਤ ਬਹੁਤ ਧੰਨਵਾਦ।
चलो भैया।
ਠੀਕ ਹੈ ਬਾਈ ਜੀ, welcome ਤੁਹਾਡਾ ਆਇਆਂ ਦਾ ਸਾਡੇ ਪੰਜਾਬ 'ਚ। ਇੱਥੇ। ਲੈ ਵੀ ਬਾਈ ਹੋਰਾਂ ਨੇ ਤਾਂ ਪੂਰਾ ਬੈੱਡ ਬੁੱਡ ਬਣਾ ਲਿਆ ਯਾਰ, ਪੂਰੇ ਮਾਹਰ ਆ ਬਾਈ ਹੋਰੀ ਤਾਂ।